ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਤੇ ਪਰਮਾਤਮਾ ਤੁਹਾਡੇ ਕੰਮਾਂ ਕਾਰਾਂ 'ਚ ਵਾਧਾ ਕਰੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਲਓ ਜੀ, ਅੱਜ ਹੁਣ ਆਏ ਤੇ ਸਹੁਰੇ ਪਿੰਡ ਮਾਲਾ ਨੂੰ। ਮਾਲਾ ਤੋਂ ਬਾਅਦ ਮੁੰਡਾ ਕੋਈ ਯਾਰ ਦੋਸਤ ਸੀਗਾ ਮੇਰਾ, ਬਾਹਰੋਂ ਆਇਆ ਹੋਇਆ ਤਾਂ ਮੁੰਡਾ, ਉਹਨੂੰ ਮਿਲਣ ਆ ਗਏ ਅੱਗੇ ਨਾਲੇ ਪਿੰਡ ਭਲਿਆਣ ਕੋਲ। ਉਰੇ ਹੁਣ ਉਹਨੂੰ ਮਿਲ ਮੁਲ ਕੇ ਹਟੇ ਆ ਜੀ, ਉਹਨਾਂ ਦੇ ਘਰਾਂ ਜਾ ਕੇ ਆਏ, ਵਿਹਲੇ ਹੋ ਕੇ ਹਟੇ ਆ। ਤੇ ਹੁਣ ਮੈਡਮ ਜੀ ਕਹਿੰਦੇ ਆ ਵੀ ਭਾਈ ਇਹਨਾਂ ਨੇ ਗਰਾਰੀ ਇਹੋ ਜਿਹੀ ਅੜਾਈ ਵੀ ਆ, ਹੁਣ ਇਹ ਕਹਿੰਦੇ ਸੀ ਚਮਕੌਰ ਸਾਹਿਬ ਨੂੰ ਜਾਣਾ, ਸਭਾ ਅੱਜ ਪਹਿਲਾ ਦੀਵਾਨ ਆ। ਵੀ ਮੈਂ ਕਿਹਾ ਵੀ ਗੱਲ ਸੁਣ ਲੈ, ਹੁਣ ਟਾਈਮ ਹੋ ਗਿਆ ਵਾ ਬਹੁਤ, ਡੰਗਰ ਵੱਛੇ ਦਾ ਟਾਈਮ ਹੋਇਆ ਵਾ, ਜਾ ਕੇ ਕੰਮਕਾਰ ਵੀ ਕਰਨਾ ਕੋਈ ਹੈ। ਪਰ ਕਿੱਥੇ ਇੱਧਰ ਤਾਂ ਮੈਡਮ ਜੀ ਦਾ ਕਹਿੰਦੇ ਵੀ ਨਹੀਂ, ਕਰੀਏ ਨਾ ਕਰੀਏ ਜਾਣਾ ਹੀ ਜ਼ਰੂਰ ਆ, ਜੋ ਮਰਜ਼ੀ ਹੋ ਜਵੇ। ਹੈ ਭਾਈ।
ਬੋਲ ਬੋਲ, ਫਿਰ ਮੈਂ ਜਵਾਬ ਦਿੰਨੀ ਆ।
ਹੁਣ ਬੋਲ ਤਾਂ ਸੱਚੀ ਗੱਲ ਦਾ ਹੁਣ ਬੰਦਾ ਬੋਲੂਗਾ ਹੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਚਮਕੌਰ ਸਾਹਿਬ ਪਹੁੰਚਣੇ ਵਾਲੇ, ਥੋੜੀ ਜਿਹੀ ਦੂਰ ਆ ਅਸੀਂ। ਤੇ ਕਿਉਂ ਲੈ ਕੇ ਨਹੀਂ ਜਾ ਸਕਦੇ ਮੇਰੇ ਨਾਨਕੇ? ਚਮਕੌਰ ਸਾਹਿਬ ਮੱਥਾ ਨਹੀਂ ਟਿਕਾ ਸਕਦੇ ਤੁਸੀਂ?
ਇਹ ਮੱਥਾ ਤਾਂ ਟਿਕਾ ਸਕਦੇ ਆ, ਮੱਥਾ ਟੇਕਣ ਦਾ ਕੋਈ ਹੋਰ ਟਾਈਮ ਵੀ ਹੁੰਦਾ ਹੈ, ਐਂ ਥੋੜੀ ਆ ਵੀ ਹਾਂ।
ਹੁਣ ਬਹਾਨੇ ਸਿਰ ਜੀ ਇੱਥੇ ਆਏ ਵੇ ਆ, ਕੱਲ ਨੂੰ ਤੁਸੀਂ ਉਹ ਪਤਾ ਨਹੀਂ ਕਿਸੇ ਯਾਰ ਦੋਸਤ ਕੋਲ ਜਾਣਾ, ਤੁਸੀਂ ਕਹਿੰਦੇ ਮੈਂ ਜ਼ਰੂਰੀ ਜਾਣਾ ਹੈ।
ਹਾਂ।
ਤਾਂ ਕਰਕੇ ਫਿਰ ਪਰਸੋਂ ਨੂੰ ਆਪਾਂ ਕਿਤੇ ਹੋਰ ਜਾ ਰਹੇ ਆ।
ਚੱਲ ਉਹ ਤਾਂ
ਫਿਰ ਅੱਜ ਦਾ ਦਿਨ ਹੈ ਤਾਂ ਚਲੋ ਯਾਰ, ਕੀ ਆ, ਕਾਹਨੂੰ ਮਿੰਨਤਾਂ ਕਰਾਈਆਂ।
ਗੱਲ ਪਤਾ ਕਿਆ ਏ, ਬਾਈ ਨੇ ਕਹਿਣਾ ਤੁਸੀਂ ਚੰਗਾ ਕੰਮ ਫੜਿਆ ਵਾ, ਰੋਜ਼ ਮੂੰਹ ਚੱਕਿਆ ਕਦੇ ਕਿੱਧਰੇ ਨੂੰ ਕਦੇ ਕਿੱਧਰੇ ਨੂੰ।
ਇੱਕ ਗੱਲ ਕਰ।
ਹਾਂ।
ਭਾਜੀ ਨਾਲ ਮੈਂ ਗੱਲ ਕਰਕੇ ਆਈ ਹਾਂ।
ਲੈ, ਤੂੰ ਕੱਲੀ।
ਉਹਨਾਂ ਨੂੰ ਪਹਿਲਾਂ ਮੈਂ ਮਨਾ ਕੇ ਆਈ ਹਾਂ ਪਰਮਿਸ਼ਨ ਲੈ ਕੇ, ਮਨਾਉਣ ਦੀ ਤਾਂ ਲੋੜ ਨਹੀਂ। ਉਹਨਾਂ ਨੇ ਜਸਟ ਮੈਂ ਪੁੱਛਿਆ, ਮੈਂ ਕਿਹਾ ਭਾਜੀ ਨਾਨਕੇ ਜਾਣਾ ਚਾਹੁੰਦੇ ਆ, ਮਾਲਾਂ ਤੋਂ ਬਾਅਦ ਜਾਈਏ? ਜਾਓ ਜਾਓ, ਘੁੰਮੋ ਘੁੰਮੋ।
ਅੱਛਾ।
ਦੱਸੋ ਹੋਰ ਕੀ ਚਾਹੀਦਾ?
ਲੈ ਬਾਈ।
ਦੱਸੋ ਤੁਸੀਂ, ਜਦ ਮੈਂ ਉਹਨਾਂ ਨੂੰ ਪਿਆਰ ਨਾਲ ਪੁੱਛ ਲਿਆ, ਵੈਸੇ ਉਹਨਾਂ ਨੂੰ ਮਿੰਨਤਾਂ ਕਰਨ ਦੀ ਤਾਂ ਸਾਨੂੰ ਲੋੜ ਨਹੀਂ ਪੈਂਦੀ ਕਦੇ ਵੀ, ਉਹ ਪਿਆਰ ਨਾਲ ਕਹਿੰਦੇ ਨੇ ਚੱਲ ਤੂੰ ਜਾ। ਖੁਸ਼।
ਉਹ ਤਾਂ ਠੀਕ ਆ, ਪਰ ਜੇ ਹੁਣ ਕਹਿੰਦੇ ਵੀ ਉਹ ਹੁਣ ਉਹ ਨਹੀਂ ਵਿਚਾਰਾ ਜਵਾਬ ਦਿੰਦਾ ਬਾਈ, ਤਾਂ ਹੁਣ ਨਜਾਇਜ਼ ਫਾਇਦਾ ਵੀ ਨਹੀਂ ਚੱਕ ਹੋਏ ਕਰਦਾ।
ਨਹੀਂ, ਨਜਾਇਜ਼ ਫਾਇਦੇ ਦੀ ਗੱਲ ਸਹੀ ਆ ਤੁਹਾਡੀ, ਠੀਕ ਆ, ਆਪਾਂ ਰੋਜ਼ ਤਾਂ ਕਿਤੇ ਜਾਂਦੇ ਨਹੀਂ।
ਨਹੀਂ, ਉਹ ਤਾਂ ਠੀਕ ਆ।
ਉਹਨਾਂ ਨੂੰ ਜਦ ਮੈਨੂੰ ਕਹਿੰਦੇ ਪਹਿਲਾਂ ਦੱਸ ਨਾਨਕੇ ਕਿੱਥੇ, ਮੈਂ ਕਿਹਾ ਚਮਕੌਰ ਸਾਹਿਬ। ਜਾਇਆ ਮੈਨੂੰ ਪ੍ਰਸ਼ਾਦ ਲਿਆ ਦੀ, ਮੇਰਾ ਮੱਥਾ ਟੇਕ ਆਈ।
ਹਾਂ।
ਦੱਸੋ ਕੀ ਚਾਹੀਦਾ?
ਠੀਕ ਆ। ਬਾਈ ਵੀ ਉਦਾਂ ਹੀ, ਬਾਈ ਵੀ ਉਦਾਂ ਹੀ ਪਰਮਿਸ਼ਨ ਦੇ ਦਿੰਦਾ।
ਅਗਲਾ ਕੁਐਸਚਨ। ਏਦਾਂ ਹੀ ਆ, ਬੜੇ ਬਾਈ ਦੀ ਆਹੀ ਤਾਂ ਹੈਗੀ ਆ ਗੱਲ।
ਹਾਂ, ਠੀਕ ਆ, ਠੀਕ ਆ।
ਹੁਣ ਅਗਲੀ ਗੱਲ।
ਅਗਲੀ ਗੱਲ ਤਾਂ ਹੁਣ ਐਂ ਤਾਂ ਵੀ ਮੈਂ ਤਾਂ ਕਹਿੰਦਾ ਛੱਡ ਪਰਾਂ, ਕਾਹਨੂੰ ਚੱਲਦੇ।
ਜਾਣਾ ਹੈ, ਨਹੀਂ ਨਹੀਂ, ਜਾਣਾ ਹੈ ਜੀ। ਉਹ ਦੇਖ ਲਓ, ਉਰੇ ਤੇ ਚਮਕ ਦਮਕ ਐਨ ਦਿਖਦੀ ਆ। ਬਾਬੇ ਮੈਂ ਆ ਰਹੀ ਆ।
ਆ ਰਹੀ ਹਾਂ ਜੀ ਮੈਂ ਜੀ, ਲੈ ਜਾਓ ਪਲੀਜ਼।
ਦੱਸ।
ਦੇਖੋ, ਇੱਕ ਗੱਲ ਤੁਸੀਂ ਮੇਰੀ ਮੰਨ ਲਓ, ਮੈਂ ਕੋਈ ਵੀ ਤੁਹਾਡੀ ਇੱਕ ਗੱਲ ਮੈਂ ਮੰਨ ਲਈ।
ਹਾਂ, ਠੀਕ ਆ।
ਪਰ ਹੁਣ ਚੱਲੋ।
ਅੱਛਾ, ਵੀ ਮਤਲਬ ਹੁਣ ਇੱਕ ਗੱਲ ਤੇਰੀ ਆਹ ਮੰਨ ਲਵਾਂ ਵੀ ਹਾਂ ਭਾਈ ਜਾਣਾ ਹੈ।
ਹਾਂਜੀ।
ਅੱਛਾ, ਮੇਰੀ ਗੱਲ ਕਦ ਮੰਨਣੀ ਆ?
ਤੁਹਾਡੀ ਗੱਲ।
ਮੈਂ ਆਹੀ ਤਾਂ ਗੱਲ ਮਨਾਉਣੀ ਸੀ ਵੀ ਰਹਿਣ ਦਿੰਦੇ ਆ ਸਾਲੇ ਨੂੰ।
ਮੈਨੂੰ ਪਤਾ ਨਾ, ਮੈਨੂੰ ਪਤਾ ਤਾਂ ਹੀ ਤਾਂ ਉਹ ਸੋਚਿਆ ਕਿ ਕਦੋਂ ਮੰਨਣੀ ਆ।
ਮੈਂ ਆਹੀ ਤਾਂ ਮੈਂ ਗੱਲ ਮਨਾਉਣੇ ਨੂੰ ਫਿਰਦਾ ਤਾ ਵੀ ਭਾਈ ਚੱਲ।
ਕਦ ਮੰਨਾਂਗੇ।
ਹਾਂ, ਅੱਛਾ, ਠੀਕ ਆ ਭਾਈ।
ਜੀ ਦੇਖੋ, ਮੇਰੀ ਗੱਲ ਸੁਣੋ, ਹੁਣ ਆਪਾਂ ਜਾਵਾਂਗੇ, ਵੀਡੀਓ ਸ਼ੂਟ ਕਰਾਂਗੇ, ਨਾਨਕੇ ਵੀ ਜਾਵਾਂਗੇ, ਹਨਾ, ਜਦ ਗੁਰੂ ਘਰ ਦੇ ਸਾਰਿਆਂ ਨੇ ਦਰਸ਼ਨ ਕਰਨੇ ਆ, ਜਿਸ ਬਲੌਗ 'ਚ ਹੁੰਨੇ ਆ ਜਾਂ ਅਗਲੇ ਬਲੌਗ 'ਚ ਹੋਣਗੇ, ਕਿੰਨਿਆਂ ਨੂੰ ਖੁਸ਼ੀਆਂ ਪ੍ਰਾਪਤ ਹੋ ਜਾਣੀਆਂ, ਕਿੰਨਿਆਂ ਦੇ ਦੁੱਖ ਟੁੱਟ ਜਾਣੇ। ਮੰਨ ਲਓ ਵੀਡੀਓ ਨੂੰ ਦੇਖ ਕੇ ਕਿੰਨਿਆਂ ਨੇ ਆਪਾਂ ਨੂੰ ਅਸੀਸਾਂ ਵੀ ਤਾਂ ਦੇਣੀਆਂ।
ਹਾਂ,
ਹਨਾ, ਫਿਰ ਆਪਾਂ ਇੱਕ ਬੜੇ ਵੀਰ ਦਾ ਦੁੱਖ, ਥੋੜਾ ਜਿਹਾ ਦੁੱਖ ਕਹੋਗੇ ਤਾਂ ਗੁੱਸਾ ਝੇਲ ਸਕਦੇ ਆ, ਠੀਕ ਆ, ਲੇਕਿਨ ਅੰਨੇ ਸਾਰਿਆਂ ਨੇ ਜਿਹੜੀ ਚਿਹਰੇ ਤੇ ਮੁਸਕਾਨ ਆਣੀ ਆ, ਖੁਸ਼ੀ ਹੋਣੀ ਆ, ਉਹ ਵਧੀਆ ਨਹੀਂ ਤੁਹਾਡੇ ਲਈ? ਜਦ ਕਿ ਮੈਨੂੰ ਅੰਨਾ ਵੀ ਪਤਾ, ਬੜਾ ਵੀਰ ਕੁਛ ਨਹੀਂ ਕਹਿੰਦਾ, ਉਲਟਾ ਖੁਸ਼ ਆ, ਮੈਨੂੰ ਨਾ ਖੁਸ਼ ਕਰਕੇ ਭੇਜਿਆ। ਹੋਰ ਛੱਡੋ ਤੁਸੀਂ, ਲਓ, ਬੜੇ ਵੀਰ ਨੇ ਪੈਸੇ ਵੀ ਦਿੱਤੇ ਆ ਮੈਨੂੰ, 500 ਰੁਪਿਆ ਲੋ, ਕਹਿੰਦੇ ਤੂੰ ਸਭਾ ਤੇ ਜੋ ਮਰਜ਼ੀ ਲਿਆਈ।
ਭਾਈ, ਆਹ ਕੰਮ ਦੇਖ ਲਓ, ਆਹ ਕੰਮ ਵਧੀਆ ਲੋਟ ਆ।
ਏਦਾਂ ਹੀ ਆ, ਇਹ ਬੜਾ ਵੀਰ ਫਿਰ ਤੁਹਾਡੀ ਨਹੀਂ ਬਣਦੀ, ਹੁਣ ਅਸੀਂ ਕੀ ਕਰੀਏ ਭਾਈ, ਸਾਡੀ ਬਥੇਰੀ ਬਣਦੀ ਆ।
ਦੱਸ, ਮੇਰੀ ਬਣਦੀ ਨਹੀਂ ਕਹਿੰਦੀ ਬਾਈ ਨਾਲ, ਕਮਾਲ।
ਆਹੋ ਵੀ ਮੇਰੀ ਤਾਂ ਬਣਦੀ ਆ ਭਾਈ। ਮੈਂ ਇੱਕ ਗੱਲ, ਮੇਰੇ ਮੂੰਹੋਂ ਬਾਅਦ ਚੋਂ ਗੱਲ ਨਿਕਲਦੀ, ਪਹਿਲਾਂ ਕਹਿ ਦਿੰਦੀ, ਅੱਛਾ ਏਦਾਂ ਕਹਿਣਾ, ਚੱਲ ਪੂਰੀ ਹੋ ਗਈ।
ਠੀਕ ਆ।
ਹੋਰ ਉਹ ਜੇਠ ਨਹੀਂ ਹੈਗਾ, ਮੇਰਾ ਬੜਾ ਭਾਈ ਹੈ।
ਚੱਲ ਭਾਈ। ਠੀਕ ਆ।
ਹਾਂ, ਇਸ ਕਰਕੇ।
ਚੱਲ ਭਾਈ।
ਚਲੋ ਫਿਰ ਹੁਣ ਤੁਸੀਂ ਚੱਲਦੇ ਆ, ਮੇਰੇ ਬੜੇ ਭਾਈ ਦਾ ਆਰਡਰ ਹੈ। ਜੇ ਨਹੀਂ ਤੁਸੀਂ ਮੰਨਦੇ, ਮੈਂ ਹੁਣੇ ਫੋਨ ਲਾ ਲੈਣਾ ਉਹਨਾਂ ਨੂੰ।
ਅੱਛਾ, ਇਹ ਵੀ ਕੰਮ ਆ।
ਚੱਲੋ, ਮੈਂ ਇਹ ਨਹੀਂ ਕਹਿੰਦੀ, ਤੁਸੀਂ ਵੀ ਜ਼ਰੂਰੀ ਆ, ਲੈ ਕੇ ਤਾਂ ਤੁਸੀਂ ਓ ਜਾਣਾ। ਤੁਹਾਨੂੰ ਵੀ ਤੇ ਰਿਕੁਐਸਟ ਕਰਦੀ ਹਾਂ, ਤੁਸੀਂ ਚੱਲੋ।
ਅੱਛਾ।
ਲੈ ਚੱਲੋ ਪਲੀਜ਼।
ਚੱਲ ਚੱਲਦੇ ਆ ਫਿਰ ਹੁਣ, ਹੋਰ ਤਾਂ ਕੋਈ ਚਾਰਾ ਹੈ ਨਹੀਂ।
ਹਾਂਜੀ।
ਇੱਕ ਸਿਰਫ ਆਹ ਜਿਹੜੀ ਤਾਂ ਗੱਲ ਕਹੀ ਹੈ ਨਾ ਵੀ ਹਾਂ ਵੀ ਸਾਡੀ ਫੈਮਿਲੀ ਮੈਂਬਰਾਂ ਨੂੰ ਦਰਸ਼ਨ ਹੋ ਜੂਗੇ, ਉਹਦੇ ਕਰਕੇ ਫਿਰ ਹੁਣ ਮੈਂ ਕਿਹਾ ਵੀ ਚੱਲ ਚੱਲਦੇ ਆ।
ਚਲੋ, ਕਿਸੇ ਲਈ ਤਾਂ ਹੋਈ ਗੱਲ, ਉਹ ਮੇਰੇ ਟਾਈਮ ਪਰ ਦਿਮਾਗ 'ਚ ਆ ਗਈ।
ਹਾਂ ਵਾ, ਇਹ ਤੂੰ ਦਿਮਾਗ ਲਾ ਗਈ ਟਾਈਮ ਸਿਰ।
ਚਲੋ, ਬਾਬਾ ਜੀ ਨੇ ਆਪੇ ਲਗਵਾਤਾ।
ਹਾਂ।
ਉਹਨਾਂ ਨੂੰ ਪਤਾ ਨਾ ਮੇਰੇ ਦਿਲ 'ਚ ਸ਼ਰਧਾ ਵੀ ਮੈਂ ਆਉਣਾ ਚਾਹੁੰਦੀ ਆ, ਸੋ ਇਸ ਕਰਕੇ।
ਬਿਲਕੁਲ, ਬਿਲਕੁਲ।
ਚਲੋ ਫਿਰ ਹੁਣ ਚੱਲੀਏ ਫਟਾਫਟ, ਹਨੇਰਾ ਹੋ ਜਾਣਾ।
ਚਲੋ, ਕਿ ਚਲੋ।
ਉਹ ਨਾਨਕੇ ਰਾਹੀਂ ਚ ਕਿਤੇ ਚੱਲ ਨਾ ਗਏ ਹੋਵੇ ਸੇਵਾ ਕਰਨ। ਚਲੋ ਛੇਤੀ।
ਪਹਿਲਾਂ ਹੁਣ ਆਪਾਂ ਮਾਮੇ ਰਾਂ ਕੋਲ ਜਾਣਾ।
ਮਾਮੇ ਰਾਂ ਕੋਲ ਚੱਲਦੇ, ਮਾਮੇ ਰਾਂ ਨੇ ਸ਼ਾਮ ਨੂੰ ਇਕੱਠੇ ਹੋ ਕੇ ਸਾਰਿਆਂ ਨੇ ਜਾਣਾ।
ਅੱਛਾ, ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ।
ਪਲੈਨਿੰਗਾਂ ਬਣਾਈਆਂ ਹੋਈਆਂ।
ਆਹ ਦੇਖ ਲਓ, ਪਹਿਲਾਂ ਹੀ ਪਲੈਨਿੰਗ ਹੋਈ ਵੀ ਆ, ਕਹਿੰਦੀ ਮਾਮੇ ਰਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਨਾਲ ਜਾਣਾ। ਪਲੈਨਿੰਗ ਪਹਿਲਾਂ ਹੀ ਹੋਈ ਵੀ ਆ ਸਾਰੀ, ਹੈਂ, ਮੈਨੂੰ ਨਹੀਂ ਪਤਾ ਬਸ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਦਿਖਾਉਂਦੇ ਆ ਤੁਹਾਨੂੰ ਚਮਕੌਰ ਸਾਹਿਬ ਦੀ, ਸ਼੍ਰੀ ਚਮਕੌਰ ਸਾਹਿਬ ਦੀ ਸਭਾ। ਠੀਕ ਆ ਜੀ, ਮਿਲਦੇ ਫਿਰ ਜਾ ਕੇ ਤੁਹਾਨੂੰ।
ਓਕੇ ਜੀ ਫਿਰ।
ਓਕੇ।
ਪਹੁੰਚ ਗਏ ਜੀ ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਐਂਟਰੀ ਲੈਂਦੇ ਆ ਤੇ ਲੰਗਰ ਲੱਗੇ ਹੋਏ ਆ ਜੀ ਥਾਂ ਥਾਂ ਜਾਂਦਿਆਂ ਨੂੰ, ਠੀਕ ਹੈ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਾ ਰਹੇ ਆ ਅੱਗੇ ਅੱਗੇ, ਕੋਟਕਮ ਚਾਹ, ਬ੍ਰੈਡ ਪਕੌੜਿਆਂ ਦੇ ਲੰਗਰ ਤੇ ਸੰਗਤਾਂ ਦਾ ਸੋਹਣਾ ਇਕੱਠ ਹੈ ਜੀ, ਠੀਕ ਹੈ। ਪਹੁੰਚ ਗਏ ਜੀ ਅਸੀਂ ਦਾਸਤਾਨ ਸ਼ਹਾਦਤ, ਠੀਕ ਆ। ਲਾਈਟਾਂ ਬਹੁਤ ਚੱਲ ਰਹੀਆਂ ਜੀ, ਇਸ ਕਰਕੇ ਥੋੜਾ ਜਿਹਾ ਤੁਹਾਨੂੰ ਵੀਡੀਓ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੋਊਗੀ। ਤੇ ਇੱਧਰ ਹੈਗਾ ਜੀ ਇਹ ਦਾਸਤਾਨ ਸ਼ਹਾਦਤ ਤੇ ਸਾਹਮਣੇ ਜੀ ਇੱਥੇ ਤੇ ਦਿਖ ਰਹੇ ਆ ਜੀ ਚਾਰੇ ਗੁਰੂ ਘਰ ਆਪਣੇ, ਸ਼੍ਰੀ ਕਤਲਗੜ੍ਹ ਸਾਹਿਬ, ਦਮਦਮਾ ਸਾਹਿਬ, ਤਾੜੀ ਸਾਹਿਬ ਤੇ ਹੈ ਨਾ ਗੜ੍ਹੀ ਸਾਹਿਬ। ਤੇ ਹੁਣ ਨਾਲ ਦੀ ਨਾਲ ਅਸੀਂ ਜਾ ਰਹੇ ਹਾਂ। ਹਨੇਰਾ ਬਹੁਤ ਹੋ ਗਿਆ, ਲੇਕਿਨ ਸੰਗਤ ਦਾ ਇਕੱਠ ਦੇਖ ਕੇ, ਸੰਗਤ ਦਾ ਉਤਸ਼ਾਹ ਦੇਖ ਕੇ ਮਨ ਕਰ ਰਿਹਾ ਕਿ ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਨੂੰ ਜੀ ਕਰੇ ਪੂਰੀਆਂ। ਪਹੁੰਚ ਗਏ ਪਿੰਡ 'ਚ, ਐਂਟਰ ਮਾਣੇ ਮਾਜਰੇ। ਸੋਹਣੀਆਂ ਸੋਹਣੀਆਂ ਆ ਦੇਖੋ ਇੱਥੇ ਗੁਬਾਰੇ ਲੱਗੇ ਹੋਏ ਆ ਜੀ। ਮੈਨੂੰ ਬੁਲਬੁਲਾ ਦਵਾ ਦਿਓ ਅੱਜ।
ਤੈਂ ਬੁਲਬੁਲਾ ਕਿਆ ਕਰਨਾ ਦੱਸ?
ਬਸ ਮੇਰਾ ਦਿਲ ਕਰਦਾ, ਤੁਸੀਂ ਏਦਾਂ ਨਹੀਂ ਕਹਿੰਦੇ, ਮੈਂ ਦਵਾ ਦਿੰਦਾ।
ਹਾਂ।
ਹਾਂ।
ਚੱਲ ਐਂ ਕਰੀਂ, ਬੁਲਬੁਲਿਆਂ ਦਾ ਨਾ ਪੈਕਟ ਲੈ ਜਾਣਾ ਇੱਕ।
ਨਹੀਂ।
ਉਹ ਫੂਕਾਂ ਮਾਰ ਮਾਰ ਕੇ ਸਾਰੇ ਭਰੀਂ, ਫੇਰ ਤੇਰਾ ਬੁਲਬੁਲਿਆਂ ਦਾ ਸ਼ੌਕ ਜਿਹਾ ਉਤਰਨਾ।
ਕਿਉਂ, ਏਦਾਂ ਕਿਉਂ?
ਫੇਰ ਬੁਲਬੁਲਿਆਂ ਦਾ ਚਾਅ ਜਿਹਾ ਉਤਰ ਜੂਗਾ, ਸਾਰੇ ਬੁਲਬੁਲੇ ਨਾ ਫੂਕਾਂ ਗੈਲ ਭਰੀਂ ਐਨ ਵਧੀਆ। ਫੇਰ ਉਤਰਨਾ ਚਾਅ ਤੇਰਾ ਬੁਲਬੁਲੇ ਦਾ।
ਜੀ ਇੱਕ ਦਵਾ ਦੂੰਗੇ, ਕਿਆ ਹੋ ਜਾਊਗਾ ਤੁਹਾਨੂੰ?
ਉਹ ਲੈ ਲਈਂ ਬਾਬਾ ਬੁਲਬੁਲਾ।
ਬਸ ਠੀਕ।
ਇੱਕ ਤਾਂ ਹੁੰਦੇ ਨਿਆਣੇ ਹਿੰਡ ਕਰਦੇ ਆ, ਇੱਧਰ ਸਿਆਣੀ ਬਿਆਣੀ ਹਿੰਡ ਕਰੀ ਜਾਂਦੀ ਇਹ।
ਬਸ ਮੈਂ ਲੈਣਾ ਹੈ, ਪਏ ਗਾਲਾਂ ਕੱਢੀ ਜਾਓ ਤੁਸੀਂ।
ਲੈ ਲਈ, ਲੈ ਲਈ।
Thank you, thank you. ਹਰ ਇੱਕ ਗੱਲ ਬਿਨਾਂ ਕਲੇਸ਼ ਤੋਂ ਤਾਂ ਕਦੇ ਸੁਣਨੀ ਹੋਣੀ ਸਰਦਾਰ ਜੀ ਨੇ। ਆਹੋ ਫੇਰ ਘਰ ਆ ਗਿਆ ਮੇਰੇ ਨਾਨਕਿਆਂ ਦਾ। ਹੁਣ ਮਾੜਾ ਜਿਹਾ ਡਰ ਜਿਓ ਮਾਮੇ ਮੂਮੇ ਨਾਲ ਤੇ।
ਅੱਜ ਤਾਂ ਨਹੀਂ ਤਾਂ ਮਾਮੇ ਨਾਲ ਟਾਈਮ ਦਿੱਤਾ ਵਾ, ਕਿਤੇ ਮਾਮਾ ਅੱਜ ਵੀ ਕਹੇ ਵੀ ਲੇਟ ਹੋ ਗਏ।
ਪਤਾ ਨਹੀਂ ਹੈ ਯਾਰ, ਮੈਨੂੰ ਯਾਦ ਹੀ ਨਹੀਂ ਆ। ਹਾਰਨ ਮਾਰੋ ਮਾੜੀ ਜਿਹੀ ਗੱਡੀ ਤੇ, ਇਹ ਦਰਵਾਜ਼ਾ ਖੁੱਲ੍ਹਾ ਹੀ ਆ।
ਦਰਵਾਜ਼ਾ ਮਾਮੇ ਨਾਲ ਪਹਿਲੇ ਹੀ ਖੁੱਲ੍ਹਾ ਵਾ ਭਾਈ।
ਹਾਰਨ ਮਾਰੋ।
ਮਾਮਾ ਵੀ ਮੂਹਰੇ ਹੀ ਖੜਾ।
ਲੈ, ਤੁਹਾਡੀ ਸਾਲੀ ਸਾਹਿਬਾ।
ਠੀਕ ਆ, ਠੀਕ ਆ।
ਆ ਦੇਖੀ, ਮਾਮੇ ਨੇ ਵੀ ਇਹਦੇ ਕੈਮਰਾ ਖੋਲ੍ਹ ਲਿਆ। ਏਦਾਂ ਹੀ ਥੋੜੀ ਆ। ਹਾਏ ਹਾਏ, ਵਾਹਿਗੁਰੂ ਜੀ ਵਾਹਿਗੁਰੂ।
ਸਾਗ ਚੱਕ ਲਈਂ ਭਾਈ, ਮਾਮਾ ਜੀ ਨੂੰ ਕਹਿਣਾ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ?
ਠੀਕ ਹੈ ਜੀ।
ਠੀਕ ਹੈ, ਓਕੇ। ਇੱਧਰ ਨੂੰ ਆ ਜਾ।
ਹਾਂਜੀ।
ਇੱਧਰ ਨੂੰ ਆ ਜਾ।
ਹਾਂਜੀ।
Thank you ਵੀ ਕਹੀਦਾ ਹੁੰਦਾ।
Thank you ਜੀ।
ਸਾਗ ਕੱਢ ਲਿਆਓ ਜੀ।
ਫੌਜੀ ਕੇਲੇ ਲੈ ਕੇ ਆ ਗਏ। ਫੌਜੀ ਸਾਹਿਬ ਕੇਲੇ ਲੈ ਕੇ ਆ ਗਏ। ਹਾਂਜੀ ਫੌਜੀ ਸਾਹਿਬ, ਇੱਕ ਫੌਜੀ ਸਾਡਾ ਉਹ ਤੁਰਿਆ ਆਉਂਦਾ।
ਕੁਛ ਨਹੀਂ ਬਣ ਰਿਹਾ, ਜ਼ੂਮ ਸਿਸਟਮ ਨਹੀਂ ਬਣ ਰਿਹਾ।
ਇਹਨਾਂ ਨੇ ਤਾਂ ਸਾਨੂੰ ਅੱਜ ਬੜਾ ਤਗੜਾ ਸਰਪ੍ਰਾਈਜ਼ ਦਿੱਤਾ। ਤੇ ਪਹਿਲਾਂ ਸਤਿ ਸ੍ਰੀ ਅਕਾਲ ਪ੍ਰਾਹੁਣਾ ਸਾਹਿਬ, ਹੋਰ ਸੁਣਾਓ। ਉਹ ਯਾਰ ਵੀਰੇ, ਇੱਕ ਗੱਲ ਸੁਣ ਲੈ ਪ੍ਰਾਹੁਣਿਆ, ਆਪਾਂ ਪ੍ਰਾਹੁਣੇ ਬਾਅਦ ਚ ਪਤਾ ਕਿਆ ਗੱਲ ਆ, ਆਪਾਂ ਯਾਰ ਦੀ ਦੋਸਤੀ ਰੱਖੀਏ।
ਨਾ ਨਾ, ਠੀਕ ਹੈ ਜੀ।
ਹਨਾ?
ਹਾਂਜੀ ਹਾਂਜੀ
ਪੈਰੀ ਹੱਥ ਨਹੀਂ, ਆਪਾਂ ਇਹ ਹੱਥ ਨੂੰ ਹੱਥ ਮਿਲਾ ਕੇ ਗੱਲ ਕਰੇ ਕਰੀਏ।
ਹਾਂਜੀ, ਹਾਂ ਹਾਂ, ਨਾ ਨਾ ਨਾ, ਠੀਕ ਹੈ ਜੀ, ਠੀਕ ਹੈ ਜੀ, ਕਿਰਪਾ ਐਨ ਵਧੀਆ, ਐਨ ਕਿਰਪਾ ਜੀ ਮਾਲਕ ਦੀ।
ਹੋਰ ਸੁਣਾ ਬਈ, ਕਿਵੇਂ ਆ ਹਾਲ ਦੇ ਬੰਦੇ? ਠੀਕ ਠਾਕ ਆ? ਘਰ ਕਿਵੇਂ ਆ? ਮੈਨੂੰ ਯਾਰ ਇੱਕ ਗੱਲ ਦੱਸ ਵੀ ਮੈਨੂੰ ਜਸਮੀਨ 2 ਵਜੇ ਦੀ ਕਹਿੰਦੀ ਆ ਵੀ ਮੈਂ ਆ ਗਈ, ਆ ਗਈ, ਚੱਕਰ ਕਿਆ ਤੁਹਾਡਾ?
ਹਾਂਜੀ। ਨਾ ਮੈਂ ਤਾਂ ਜੀ ਇਹਨੂੰ ਹੁਣ ਵੀ ਪੁੱਛ ਕੇ ਹਟਿਆ, ਮੈਂ ਕਿਹਾ ਭਾਈ ਅੱਜ ਤਾਂ ਇਹਦਾ ਕੋਈ ਟਾਈਮ ਦਿੱਤਾ ਵਾ ਕਿਤੇ ਅੱਜ।
ਹਾਂ, 2 ਵਜੇ ਦਾ।
ਮੈਂ ਨਹੀਂ ਦਿੱਤਾ ਕੋਈ ਵੀ ਟਾਈਮ। ਨਹੀਂ, ਮੈਂ ਕਹਿਣੀ ਆ, ਮੈਂ ਕਿਹਾ ਸ਼ਾਮ ਨੂੰ ਆਉਣੀ ਆ, ਸ਼ਾਮ ਨੂੰ ਆਉਣੀ ਆ।
ਮੈਂ ਕਿਸੇ ਨੂੰ ਨਹੀਂ ਦੱਸਿਆ। ਮੈਨੂੰ ਮੇਰੀ ਗੱਲ ਸੁਣੋ, ਕਿਸੇ ਨੂੰ ਨੀ ਮੈਂ ਦੱਸਿਆ, ਇਹਨਾਂ ਨੂੰ, ਭੈਣਾਂ ਨੂੰ ਨਾ ਜਾਂ ਇਹਨਾਂ ਨੂੰ, ਘਰਦਿਆਂ ਨੂੰ, ਕਿਸੇ ਨੂੰ ਨਹੀਂ ਦੱਸਿਆ।
ਹਾਂਜੀ ਹਾਂਜੀ
ਮੈਨੂੰ ਇਹਦਾ ਫੋਨ ਆਇਆ, ਕਹਿੰਦੀ ਮਾਮਾ ਅਸੀਂ ਅੱਜ ਆਉਣਾ।
ਹਾਂਜੀ ਹਾਂਜੀ।
ਮੈਂ ਕਿਹਾ welcome, ਤੁਹਾਡਾ ਘਰ ਆ, ਅਸੀਂ ਜਦ ਮਰਜ਼ੀ ਆਓ।
ਬਸ ਕੋਈ ਟਾਈਮ ਤਾਂ ਨਹੀਂ ਦਿੱਤਾ।
2 ਮਿੰਟ, ਮੈਂ ਪੁੱਛਿਆ ਕਦੋਂ ਤੱਕ?
ਟਾਈਮ
ਹਾਂਜੀ।
ਇਹਨੇ ਮੈਨੂੰ ਕਿਹਾ 1-2 ਵਜੇ ਤੱਕ।
ਤੱਕ ਨਾ ਫੇਰ
ਅੱਛਾ ਜੀ।
ਲੈ ਜਦ ਤੈਨੂੰ ਗੱਲ ਕਰਦੇ ਵੀ 1-2 ਵਜੇ ਤੱਕ, ਮਤਲਬ ਤੱਕ ਦਾ ਮਤਲਬ 2 ਵਜੇ ਤੱਕ ਤੂੰ ਆ ਜਾਣਾ।
ਤੱਕ ਹਲੇ ਕਿਹਾ ਤਾਂ ਨਹੀਂ 1 ਵਜੇ ਆਉਂਗੇ।
ਹਾਂਜੀ ਹਾਂ।
ਜਾਂ ਕਹੇ ਮੈਂ ਵੀ ਮਾਮੇ ਅਸੀਂ ਅੱਜ ਆਉਂਗੇ ਪਰ ਟਾਈਮ ਦਾ ਨਹੀਂ ਪਤਾ।
ਨਾ ਮੈਂ ਤਾਂ ਜੀ ਇਹਨੂੰ ਹੁਣ ਵੀ ਆਉਂਦਾ ਆਉਂਦਾ ਪੁੱਛ ਕੇ ਹਟਿਆ, ਮੈਂ ਕਿਹਾ ਭਾਈ ਅੱਜ ਵੀ ਕਿਤੇ ਮਾਮਾ ਜੀ ਨਹੀਂ ਕਿਤੇ ਦੂਆ ਕੰਮ ਨਾ ਹੋ ਜਾਵੇ ਵੀ ਤੁਸੀਂ ਲੇਟ ਹੋ।
ਵੀ ਮੇਰੀ ਇੱਜ਼ਤ ਨਾ ਹੋਈ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ। ਮੈਨੂੰ ਇੱਕ ਮੇਰੇ ਪ੍ਰਾਹੁਣੇ ਨੂੰ
ਨਹੀਂ ਨਹੀਂ,
ਭਾਈ ਹੋਰ ਨਹੀਂ ਪ੍ਰਾਹੁਣਾ ਹੀ
ਤੁਸੀਂ ਹਮੇਸ਼ਾ ਮਿਹਣੇ ਕਾਤੇ।
welcome ਜੀ ਤੁਹਾਡਾ, welcome.
ਥਕਾ ਦੇਣਾ ਭਾਈ, ਪ੍ਰਾਹੁਣੇ ਭਾਈ welcome ਤੇਰੀ।
ਸਤਿ ਸ਼੍ਰੀ ਅਕਾਲ ਮਾਮੀ।
ਤੈਂ ਥਕਾ ਦੇਣਾ ਸਾਡਾ ਪ੍ਰਾਹੁਣਾ ਗੱਲਾਂ ਮਾਰ ਮਾਰ ਕੇ, ਚਾਹ ਪਾਣੀ ਤਾਂ ਪੀ ਲੈਣ ਦੇ।
ਮਾਮੀ ਸਤਿ ਸ਼੍ਰੀ ਅਕਾਲ।
ਨਹੀਂ, ਮੈਂ
ਆ ਜਾਊਗੇ।
ਮੈਂ ਠੀਕ ਹੈ ਜੀ, ਹੋਰ ਠੀਕ ਠਾਕ ਹੈ ਜੀ?
ਵਧੀਆ ਵਧੀਆ।
ਚਲੋ ਵਧੀਆ ਚਾਹੀਦਾ।
ਮੈਂ ਥਕਾਉਂਦਾ ਨਹੀਂ, ਮੈਂ ਵੈਸੇ ਗੱਲ
ਹਾਂ
ਉਹ ਬਹਿ ਤਾਂ ਜਾਣ ਤੋਂ ਪਹਿਲਾਂ, ਉਹ ਬਹਿ ਤਾਂ ਜਾਣ।
ਕਰਦਾ। ਮੈਂ ਤਾਂ ਵੈਸੇ ਗੱਲ ਕਰਦਾ ਵੀ ਅਸੀਂ 2 ਵਜੇ ਤੇ ਡਿੱਗਦੇ। ਚੱਲ ਸਾਡੇ ਯਾਰ ਪ੍ਰਾਹੁਣਾ ਸਾਹਿਬ, ਜਿਹੜੀਆਂ ਗੱਲਾਂ ਹੋ ਗਈਆਂ, ਕੋਈ ਗੱਲ ਨਹੀਂ, ਇਹ ਤਾਂ ਲੇਟ ਫੇਟ ਹੁੰਦੇ ਰਹਿੰਦੇ ਆ। ਜੱਟ ਵੀ ਹੁਣ ਤੂੰ ਪੁਰਾਣੀ ਆ, ਸਾਡਾ ਪ੍ਰਾਹੁਣਾ ਨਵਾਂ, ਆਪਾਂ ਇਹਨੂੰ ਬਿਠਾਈਏ।
ਹਾਂ।
ਹਾਏ ਹਾਏ, ਕਿਆ ਦਿਖਾਈਏ? ਲੈ ਮੈਂ ਮਾਸੀ ਸਤਿ ਸ਼੍ਰੀ ਅਕਾਲ।
ਬਿਠਾਈਏ ਬਿਠਾਈਏ।
ਸਤਿ ਸ੍ਰੀ ਅਕਾਲ।
ਠੀਕ ਆ, ਸਭ ਵਧੀਆ ਲੱਗਿਆ ਤੁਹਾਨੂੰ ਸਰਪ੍ਰਾਈਜ਼?
ਹਾਂ ਵਧੀਆ, ਠੀਕ ਹੈ। ਇਹ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਤਾਂ।
ਹਾਂ, ਇਹ ਮਾਮੀ ਮੈਨੂੰ ਕਾਹਤੇ ਮਿਲਣਾ ਤੁਸੀਂ, ਪ੍ਰਾਹੁਣਾ ਪ੍ਰਾਹੁਣਾ ਹੋਈ ਪਈ ਆ ਹੁਣ।
ਜਸਮੀਨ ਨੂੰ ਮਿਲੇਗੀ ਇਹ ਪ੍ਰਾਹੁਣੇ ਦੇ ਚਾਅ ਚ। ਉਹ ਠੀਕ ਇਹ ਨਾ, ਇਹ ਪਤਾ ਪ੍ਰਾਹੁਣਾ ਕਹੂਗਾ ਵੀ ਜਾਸਮੀਨ ਨੇ ਤਾਂ ਮੈਨੂੰ ਬੈਠਣ ਨੂੰ ਕਹਿਣਾ ਨਹੀਂ, ਵੀ ਇਹ ਵੀ ਟੱਬਰ ਕੇ ਖੜਾ ਹੀ ਮੈਨੂੰ ਗੱਲਾਂ ਮਾਰੀ ਜਾਂਦਾ ਹੈ।
ਆਹੋ ਆਹੋ,
ਹੁਣ ਵਿਚਾਰੇ ਨੂੰ ਬਿਠਾਉਣਾ ਤਾਂ ਹੈਗਾ, ਠੰਡ 'ਚੋਂ ਆਇਆ।
ਚੱਲ ਕੋਈ ਨਹੀਂ।
ਹਾਂ ਇਹ ਗੱਲ ਤਾਂ ਹੈਗੀ ਆ।
ਜਸਮੀਨ, ਸਤਿ ਸ੍ਰੀ ਅਕਾਲ।
ਜਿਉਂਦਾ ਰਹਿ ਮਾਮੀ।
ਹੋਰ ਸੁਣਾ, ਠੀਕ ਠਾਕ ਆ?
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਤਾਂ ਜੀ, ਮੈਂ ਤਾਂ ਅੰਦਰ ਜਾ ਕੇ ਪੁੱਛਿਆ, ਮੈਂ ਕਿਹਾ ਨਾਨੀ ਜੀ ਕਿੱਧਰ ਆ ਜੀ?
ਜਿਉਂਦਾ ਰਹੋ ਪੁੱਤ, ਜਿਉਂਦਾ ਬਹਿ ਜਾ ਉਰੇ ਬਹਿ ਜਾ, ਬਹਿ ਜਾ।
ਇਹ ਤਾਂ ਜਦ ਬੈਠ ਜਾਂਦਾ ਫਿਰ ਪੁੱਛਦਾ ਹੁੰਦਾ ਨਾਨੀ ਕਿੱਥੇ ਆ।
ਨਾਨੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਠੀਕ ਐਨ ਵਧੀਆ, ਹਾਂਜੀ ਠੀਕ
ਮੰਮੀ ਠੀਕ ਹੈ?
ਠੀਕ ਹੈ,
ਠਾਕ।
ਹਾਂ ਠੀਕ ਹੈ ਧੀਏ।
ਤੈਨੂੰ ਸਰਪ੍ਰਾਈਜ਼ ਸਾਡਾ ਸੋਹਣਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।
ਕਾਹਦਾ ਭਲਾ?
ਹਾਂ ਉਹ ਮੈਨੂੰ ਨਹੀਂ ਪਤਾ, ਮੈਂ ਤਾਂ ਵਧੀਆ ਕਹਿੰਦੀ ਹੈ ਪੁੱਤ, ਮੈਂ ਤੇਰੀ ਇੰਨਾ ਬੋਲ ਹੁੰਦਾ।
ਕਾਹਦਾ? ਨਾ ਨਾ, ਕੋਈ ਗੱਲ ਨਹੀਂ, ਕੋਈ
ਮਤਲਬ ਬਿਨਾਂ ਦੱਸੇ ਤੇ ਵੀ ਅਸੀਂ ਪਹੁੰਚ ਗਏ ਤੁਹਾਡੇ ਕੋਲ।
ਹਾਂ ਨਾ ਪਹੁੰਚ ਗਏ ਨਾ, ਕੋਈ ਨਹੀਂ, ਇਹਨਾਂ ਦਾ ਘਰ ਹੈ, ਪੁੱਛ ਕੇ ਥੋੜੋ ਆਉਣਾ ਪੁੱਤ, ਜਦ ਮਰਜ਼ੀ ਆਓ।
ਬਿਲਕੁਲ, welcome.
ਆਹੋ।
ਨਾ ਕੋਈ ਟਾਈਮ ਨਾ, ਖੁੱਲਾ ਦਰਵਾਜ਼ਾ, ਜਦ ਮਰਜ਼ੀ ਆਓ।
ਹਾਂਜੀ ਹਾਂਜੀ,
ਜਦ ਮਰਜ਼ੀ।
ਬਿਲਕੁਲ।
ਹੋਰ ਘਰ ਠੀਕ ਤੇ?
ਘਰ ਠੀਕ ਠਾਕ ਹੈ ਸਭ?
ਹਾਂਜੀ, ਬਸ ਇਹ ਸਭ ਠੀਕ।
ਸਾਰੇ ਪੁੱਤ ਵਧੀਆ, ਮਹਾਰਾਜ ਤੰਦਰੁਸਤੀ ਰੱਖੇ ਤੁਹਾਨੂੰ।
ਹਾਂਜੀ,
ਹੁਣ ਤੁਸੀਂ ਕਿਆ ਖਾਓਗੇ ਪੀਓਗੇ?
ਬਸ ਜੀ ਬਹੁਤ ਪਾਣੀ ਪੀ ਲਿਆ ਜੀ, ਬਹੁਤ।
ਬਸ ਚੱਲਦੇ ਆ ਉਧਰ ਨੂੰ।
ਉੱਥੇ ਜਾ ਕੇ ਖਾਓਗੇ ਆਪਾਂ।
ਆਪਾਂ ਉੱਥੇ ਜਾ ਕੇ
ਉੱਥੇ ਹੀ
ਚਾਹ
ਖਾਂਦੇ
ਖਾਓਗੇ ਨਾ,
ਬਣਾਉਂਦੀ ਹੈ, ਚਾਹ ਅੰਦਰ ਚਾਹ
ਆ।
ਚਾਹ ਪੀ ਲਓ।
ਬਣਾ।
ਨਹੀਂ, ਚਲੋ ਮੜੀ ਜੀ ਸੇਵਾ ਕਰ ਲੋ, ਸੇਵਾ ਕਰ ਲੋ, ਕਰ ਲੋ।
ਐ ਨਾ ਕਰ, ਪ੍ਰਾਹੁਣੇ ਨੂੰ ਸਾਨੂੰ ਚਾਹ ਪਿਲਾਉਣ ਦੇ, ਤੂੰ ਨਾ ਪੀ ਚਾਹੇ। ਹਾਂ, ਸਾਡਾ ਫਰਜ਼ ਬਣਦਾ ਹੈ।
ਮੈਂ ਕਹਿੰਦੀ ਨਹੀਂ ਕੁਛ ਵੀ, ਮਾਮੀ ਹੈਗੀ ਆ ਸਾਡੀ।
ਹਾਂ, ਚਾਹ ਪਿਲਾ ਲੈਣ ਦੋ।
ਹੂੰ ਪੰਮਾ ਮਾਮਾ, ਪੰਮਾ
ਹੋਰ ਘਰ ਠੀਕ ਤੇ ਸਾਰੇ?
ਹਾਂਜੀ ਹਾਂਜੀ, ਮਾਮਾ ਕਿਰਪਾ ਜੀ।
ਮਾਮਾ। ਅੰਦਰ।
ਮਾਮਾ
ਮੰਮਾ ਮੰਮਾ
ਅੱਛਾ,
ਅੰਦਰ ਬੈਠਾ। ਚਾਚੀ ਬੁਲਾ ਲਈ ਮਾਮੇ ਨੂੰ ਮੜੇ ਉਹਨੂੰ।
ਆਪਾਂ ਹੀ ਅੰਦਰ ਜਾ ਜਾਂਦੇ ਆ।
ਕੋਈ ਨਹੀਂ, ਇੱਥੇ ਠੀਕ ਆ, ਸਾਰੇ ਜਣੇ ਇਕੱਠੇ ਹੋ ਕੇ ਬਹਿ ਜਾਓ।
ਚਲੋ ਕੋਈ ਗੱਲ ਨਹੀਂ, ਨੋ ਇਸ਼ੂ।
ਪੀੜੀ ਲੈ ਲਾ ਹੁਣ ਪਿੱਛੇ ਦੀ
ਇੱਥੇ ਆ ਜਾਓ।
ਮਾਮਾ ਆ ਗਿਆ।
ਉਹ ਕੁਰਸੀ ਲੈ ਲਾ।
ਇੱਧਰ ਆ ਜੀ।
ਦੀਦੀ ਬੈਠ ਜਾਓ। ਮਾਮਾ ਵੀ ਸਾਡਾ ਏ ਪਹੁੰਚ ਗਿਆ ਮਾਮਾ।
ਆ ਨੋ ਇਸ਼ੂ, ਨੋ ਇਸ਼ੂ। ਮਾਮੇ ਜਾਨਾਂ ਦੀ ਜਾਨ ਆ ਕੇ ਸਾਡੇ ਮਾਮੇ ਨਾਲ ਪਿਆਰ, ਸਾਡਾ ਮਾਮਾ ਦੀ ਜਾਨ।
ਬਹੁਤ ਔਖੇ ਮਿਲੇ ਹੋਏ ਤਾਂ ਭਾਈ।
ਠੀਕ ਆ ਮਾਮੂ।
ਹਾਂ ਠੀਕ ਹੈ ਭਾਈ, ਅਸੀਂ ਬਹੁਤ ਔਖੇ ਭਾਈ ਇਕੱਠੇ ਹੋਏ ਆ, ਰੱਬ ਐਸੀ ਪਰਮਾਤਮਾ ਕਿਰਪਾ ਕਰੀ, ਪ੍ਰਮਾਤਮਾ ਨੇ ਠੀਕ ਕਰਤਾ, ਬਹੁਤ ਔਖੀ ਗੁੱਡੀ ਮਿਲੀ ਹੈ।
ਮਹਾਰਾਜ ਨੇ ਕਰਤੇ ਹੁਕਮ।
ਸਾਡੀ ਸਭਾ ਦੇਖਣ ਦੀ ਪਰਤ ਦਿਖੀ ਨਹੀਂ ਹੈਗੀ ਸੈੱਟ ਦਾ, ਪਰ ਐਤਕੀ ਦੇਖੀ।
ਸਤਿ ਸ਼੍ਰੀ ਅਕਾਲ ਜੀ ਮਾਮਾ ਜੀ।
ਐਸ ਤਰੀਕ ਤੁਹਾਡੇ ਬੋਲ ਵੀ ਪਕਾਤੇ। ਤੁਸੀਂ ਕਿਆ ਕਿਹਾ ਤਾਂ ਤੇਰਾ ਵਿਆਹ ਹੋ ਜਵੇ, ਇੱਕ ਮੇਰੇ ਬੜੇ ਵੀਰ ਦਾ ਹੋ ਜਵੇ ਨਾਲ। ਚਲੋ ਸਾਡਾ ਤਾਂ ਹੋ ਗਿਆ, ਹੁਣ ਬੜੇ ਦਾ ਵੀ ਹੋ ਜਾਣਾ ਆਪੇ।
ਨਿੱਕੇ ਤਾਂ ਹੋ ਗਿਆ, ਬੜੇ ਦਾ ਵੀ ਹੋ ਜਾਣਾ ਬਈ।
ਠੀਕ ਆ ਤੁਸੀਂ?
ਹਾਂ ਠੀਕ ਠੀਕ ਹੈ, ਠੀਕ ਹੈ ਬਾਬਾ।
ਠੀਕ, ਚਲ ਵਧੀਆ ਚਾਹੀਦਾ। ਆਜੋ ਬੈਠਦੇ ਆ ਚੁੱਲ੍ਹੇ ਕੋਲ ਨੂੰ ਆਜੋ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਆ ਜਾ ਮਾਮੇ ਹੁਣ।
ਇੱਕ ਕੁਰਸੀ ਹੋਰ ਚੱਕ ਕੇ ਲਿਆਓ ਅੰਦਰ ਤੇ।
ਹਾਂ, ਮੈਂ ਲੈ ਕੇ
ਕੋਈ ਨਹੀਂ, ਕੋਈ ਨਹੀਂ, ਬੈਠੋ ਤੁਸੀਂ ਜੀ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਬੈਠੋ ਮਾਮਾ ਜੀ ਤੁਸੀਂ। ਆ ਜਾਓ, ਆ ਜਾਓ, ਕੋਈ ਨਹੀਂ,
ਬੈਠੋ ਮਾਮਾ ਜੀ।
ਕੁਰਸੀ ਲਿਆਓ ਚੱਕ ਕੇ।
ਬੈਠੋ ਜੀ।
ਤੇ ਰਾਜਾ ਤੂੰ
ਜਸਮੀਨ, ਤੈਂ ਕਿੱਥੇ ਬੈਠਣਾ?
ਕੋਈ ਨਹੀਂ, ਮੈਂ ਥੱਲੇ ਬੈਠੂ।
ਪੀੜੀ ਲੈ ਲੈ ਫੇਰ ਤੂੰ।
ਹਾਂ, ਪੀੜੀ ਪਈ ਹੈ, ਕੁਰਸੀਆਂ ਪਈਆਂ ਹੋਰ।
ਅਸੀਂ ਜਵਾਈ ਨੂੰ ਪਾ ਲੈਂਦੇ ਆ ਘੇਰਾ, ਉਹਨੂੰ ਪੁੱਛੀਏ।
ਆਹੋ ਠੀਕ ਆ।
ਹੋਰ ਮੈਂ ਦੱਸੋ, ਘਰ ਠੀਕ ਤੇ ਸਾਰੇ?
ਹਾਂਜੀ ਹਾਂਜੀ, ਐਨ ਵਧੀਆ ਜੀ।
ਕੰਮ ਕੁਮ ਨਿਬੇੜ ਕੇ ਆਏ ਹੋ ਨਾ?
ਹਾਂਜੀ ਹਾਂਜੀ, ਕੰਮ ਹਾਂਜੀ।
ਇਹ ਵੀ ਜ਼ਰੂਰੀ ਆ, ਇਹ ਵੀ ਦੇਖੋ ਜ਼ਰੂਰੀ ਆ।
ਅਸੀਂ ਤੁਹਾਨੂੰ ਕੁਛ ਲੈ ਕੇ ਆਏ ਆ,
ਮੈਨੂੰ ਲੈ ਕੇ
ਤੁਹਾਨੂੰ ਸਾਰਿਆਂ ਨੂੰ ਸਾਗ।
ਓ ਹਾਏ
ਹਾਏ ਰੱਬ, ਇਹ ਖੁਸ਼ੀ ਦਾ ਸਾਗ ਤਾਂ ਨਹੀਂ, ਇਹ ਖੁਸ਼ੀ ਦਾ ਸਾਗ ਹਾਏ ਸਾਗ
ਬਹੁਤ ਤਮੰਨਿਆਂ ਦੀ ਸਾਗ ਖਾਣ ਦੀ। ਹਾਂ, ਹਾਏ ਓ ਰੱਬਾ, ਸਾਗ। ਮੇਰਾ ਕਹਿਣਾ ਮਤਲਬ ਬੀਬੀ ਬਣਾਉਣ ਨੂੰ ਫਿਰਦੀ ਤੀ।
ਕਿੱਥੇ ਰੱਖੇ ਸੀ? ਸੁਣਦੇ ਨਹੀਂ, ਮਾਮੀ ਕੋਲੇ ਪਿੱਛੇ।
ਉਹ ਫੜਾਇਆ ਤਾਂ ਮਾਮੇ ਅੰਦਰ ਹੀ ਹੋਣਾ।
ਨਹੀਂ, ਉਹ ਕਹਿੰਦੇ ਆ ਵੀ ਬੀਬੀ ਤੂੰ ਬਣਾਈ ਨਾ, ਬਿਮਾਰ ਰਹਿੰਦੀ ਆ, ਅਸੀਂ ਆਪੇ ਬਣਾ।
ਹਾਂ,
ਆ ਗਿਆ।
ਮੈਨੂੰ ਰੋਕ
ਮਾਲਾ ਜਾ ਕੇ ਆਏ ਤੇ ਨਾ ਅਸੀਂ ਜਾਂਦੇ ਹੋਏ, ਫਿਰ ਮਾਲਾ ਵਾਲਿਆਂ ਨੇ ਭੇਜਤਾ, ਕਹਿੰਦੇ ਮਾਮਾ ਨੇ ਖਾ ਲੈਣਗੇ।
ਅੱਛਾ, ਭੈਣਾਂ ਨੇ ਭੇਜਿਆ ਤਾਂ ਚੱਲ
ਇੱਧਰ ਬੜੇ ਮਾਮੇ ਨੂੰ ਭੇਜੋ ਸਾਗ, ਬੜਾ ਮਾਮਾ ਖਾਊਗਾ ਸਾਗ।
ਜ਼ਰੂਰ ਜ਼ਰੂਰ ਜੀ।
ਦੀਦੀ ਨਹੀਂ ਮਾਮਾ ਜੀ, ਲੈ ਉਹ ਤਾਂ ਛੱਡਣਾ ਨਹੀਂ ਆਪਾਂ ਨੇ,
ਮਾਮੇ, ਹੁਣ ਲੰਗਰ ਚ ਨਾ ਕੁਛ ਵੀ ਖਾਈ, ਰੋਟੀ ਨਹੀਂ ਮਿਲਣੀ ਹੁਣ, ਸਾਗੇ ਖਾਣਾ ਤੈਂ।
ਠੀਕ ਹੈ ਜੀ।
ਲੰਗਰ ਤਾਂ ਪਹਿਲਾਂ ਆਪਾਂ ਨੂੰ।
ਦੀਦੀ, ਉਹਨਾਂ
ਓ
ਵੀਡੀਓ ਬਣਦੀ ਹੈ ਨਾ।
ਨੇ।
ਹਾਂ, ਆਉਣਾ ਪੁੱਤ, ਦੇਖਦੀ ਆ ਕਰ ਦਿੰਦੇ ਆ। ਇਹਨੂੰ ਗਰਮੀ, ਇਹਨੂੰ ਠੰਡ ਨਹੀਂ ਲੱਗਦੀ?
ਅਸੀਂ ਨਾ ਉਹ ਖੇਲਦੇ ਤੇ ਫੁੱਟਬਾਲ, ਉਹ ਗਰਮੀ ਆ ਗਈ,
ਕਿਆ ਬਣਾ ਲਿਆ?
ਤਾਂ ਹੀ ਹਾਂ ਜੀ, ਹਾਂ ਤਾਂ
ਮੈਂ ਵੀ ਨਾਲ ਲੱਗਿਆ ਦਾ।
ਚਟਣੀ ਤਲੀ ਆ।
ਹਾਰ ਗਏ ਤੁਸੀਂ ਨਾਲ?
ਹਾਰ ਗਿਆ ਮੈਂ,
ਇਹ ਉਹ ਖਾ ਲੈਂਦੇ ਆ।
ਤੁਸੀਂ ਕਿੱਥੇ ਆ ਰਹੇ ਹੋ? ਤੁਸੀਂ ਆ ਰਹੇ ਹੋ।
ਅੱਛਾ ਅੱਛਾ।
ਹਾਰ ਗਏ ਪੁੱਤ ਆਪਾਂ।
ਨਾਨੀ ਕਹਿੰਦੀ ਮੈਂ ਆਪਣੇ ਹੱਥਾਂ ਨਾਲ ਗੋਭੀ ਦੀ ਸਬਜ਼ੀ, ਇੱਕ ਚਟਣੀ ਬਣਾਈ ਆ। ਮੈਂ ਕਿਹਾ ਖਾ ਲੈਂਦੇ ਆ, ਟੈਨਸ਼ਨ ਵੀ ਜਵਾਈ ਨੂੰ ਖਿਲਾਉਣੀ ਆ। ਮੈਂ ਕਿਹਾ ਖਾ ਲੈਣਗੇ ਇੱਕ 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 ਇੱਕ।
ਹਾਂ, ਫਰਜ਼ ਤਾਂ ਬਣਦਾ ਬਾਈ। ਚਟਣੀ ਅੱਜ ਅਸੀਂ ਬਣਾਈ ਆ ਤੇ ਤੇਰਾ ਤਾਂ ਆਪਾਂ ਪ੍ਰਾਹੁਣਾ ਹੱਕ ਬਣਦਾ, ਅੱਜ ਤੈਨੂੰ ਚਟਣੀ ਖਿਲਾਈਏ, ਰੋਟੀ ਨਹੀਂ ਪੜ ਦੇਣੀ ਹੈ ਨਾ ਬੀਬੀ?
ਬਿਲਕੁਲ ਜੀ। ਅੱਛਾ ਜੀ।
ਚਟਣੀ ਓ ਦੇਣੀ ਆ।
ਮੈਂ ਕਾਤੇ ਦੀ ਰੋਟੀ, ਮੈਂ ਤਾਂ ਇਹ ਆਪਣੇ ਪੁੱਤ ਕਰਨੀ ਹੈ।
ਹਾਂ ਜੀ ਹਾਂ।
ਮੈਂ ਨਹੀਂ ਹੈਗੀ, ਮੈਂ ਕਿਸੇ ਕੰਨੀ ਨਹੀਂ ਹੈਗੀ।
ਮਾਮੇ ਤੂੰ ਤਾਂ ਮੇਰੇ ਕਿੰਨੀ ਹੋ ਜਾ।
ਹਾਂਜੀ ਹਾਂਜੀ।
ਕਰ ਹਾਂ ਕਰੋ ਕੌਣ ਪੰਗਾ ਲੈਂਦਾ, ਤੁਹਾਡਾ ਵੀ ਭਾਈ ਬੈਠਾ ਹੈ।
ਭਾਈ।
ਅਸੀਂ ਕਹਿੰਦੇ ਤੁਹਾਡਾ ਵੀ ਭਾਈ ਬੈਠਾ।
ਚਲੋ ਚਲੋ, ਬਾਕੀ ਹੁਣ ਕਰ ਲਈਏ ਜੀ ਆਪਾਂ ਦੋ ਚਾਰ ਗੱਲਾਂ ਤੇ ਹੁਣ ਥੋੜੀ ਸਵਾਬ ਨਾਲ ਗੱਲ ਤੁਰਨ ਦੀ ਭਾਈ, ਆਪਾਂ ਜਾ ਕੇ ਹੁਣ ਮੱਥਾ ਮੁੱਥਾ ਟੇਕਣਾ, ਮਾੜੀ ਮੋਟੀ ਸੇਵਾ ਲਈਏ ਪ੍ਰਮਾਤਮਾ।
ਫਿਰ ਮਿਲਦੇ ਆ। ਹਾਂਜੀ, ਚੱਲਦੇ ਆ। ਵਾਹਿਗੁਰੂ ਜੀ। ਸੋ ਪਾਲਕੀ ਸਾਹਿਬ ਜਾ ਰਹੀ ਸੀਗੀ ਜੀ, ਪਹੁੰਚ ਗਏ ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਠੀਕ ਆ, ਤੇ ਜਾ ਰਹੇ ਆ ਸਾਰੀਆਂ ਸੰਗਤਾਂ ਨਾਲ ਦੀ ਨਾਲ, ਸਾਡੇ ਫੈਮਿਲੀ ਮੈਂਬਰਸ ਵੀ ਜਿੰਨੇ ਵੀ ਹੈਗੇ ਉਹ ਸਾਰੇ ਮੂਹਰੇ ਆ ਗਏ। ਠੀਕ ਆ, ਤੇ ਸਾਈਡ ਤੇ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ।
ਆਪਾਂ ਦੋਨੇ ਗੋਤੀ ਆ। ਮੇਰਾ ਗੋਤ ਵੀ ਔਜਲਾ ਹੈ।
ਅੱਛਾ ਅੱਛਾ ਜੀ। ਅੱਛਾ ਜੀ, ਚਲੋ ਵਧੀਆ ਵਧੀਆ।
ਠੀਕ ਆ, ਇਹ ਕੁੜੀ ਸਾਡੀ ਬਾੜੀ ਤਿੜ ਫਿੜ ਕਰੀ, ਇਹ ਦੋਨਾਂ ਨੇ ਅਸੀਂ ਦੇਖ ਲਾ।
ਠੀਕ ਹੈ। ਹਾਂਜੀ।
ਐ ਮਾਮੀ, ਮੈਂ ਤੇ ਜੂਸ ਪੀਣਾ ਸੰਤਰੇ ਦਾ।
ਚੱਲ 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 ਆ ਜਾ।
ਮਾਮੀ ਪਿਲਾ, ਮਾਮੀ ਚੱਲ।
ਉਹ ਖੜ ਜਾ ਇੱਕ ਮਿੰਟ, ਪੀ ਲੈ ਚੱਲ,
ਦੇਖ ਲਓ ਲੈ, ਕੋਈ ਖੜਦਾ ਹੀ ਨਹੀਂ।
ਪੀ ਲੈ ਪੀ ਲੈ, ਚੱਲ ਚੱਲ।
ਮਾਮੀ ਕਹਿ ਜਾ ਅਮਨ ਜੂਸ ਬਾਹਰ
ਕਿਹਨੇ ਕਿਹਨੇ ਪੀਣਾ ਭਾਈ, ਲੈ ਲਓ। ਰਵਿੰਦਰ ਨੂੰ ਪੁੱਛ ਲੈ, ਕਹਿੰਦਾ ਮੈਂ ਤਾਂ ਪੀਣਾ ਨਹੀਂ।
ਬਣਾ ਦੋ, ਰਵਿੰਦਰ ਨੇ ਵੀ ਪੀ ਲੈਣਾ, ਇਹਨਾਂ ਨੇ ਵੀ ਪੀ ਲੈਣਾ,
ਉਹ ਕਿਹਨੇ ਕਿਹਨੇ ਭਾਈ ਜੂਸ ਪੀਣਾ?
ਮੈਂ ਹਜੇ ਹੁਣ ਤਾਂ ਦੁੱਧ ਪੀਤਾ।
ਮੇਰੇ ਵਾਲੇ ਗਲਾਸ 'ਚ ਹੀ ਪੀ ਲੈਣਗੇ ਇਹ।
ਹਜੇ ਹੁਣ ਤਾਂ ਦੁੱਧ ਪੀਤਾ ਜੀ।
ਕੋਈ ਗੱਲ ਨਹੀਂ, ਸਭ ਕੋ ਹਾਜ਼ਮਾ। ਨਾਨਕੇ ਆ ਕੇ, ਨਾਨਕੇ ਆ ਕੇ ਢਿੱਡ ਨੀ ਜੇ ਭਰਿਆ, ਕਿਆ ਕਰਿਆ, ਮੰਨਦੇ ਹੋ ਨਾ?
ਹਾਂ।
ਸਾਰਿਆਂ ਨੂੰ ਖੜਾ ਆਇਆ, ਸਾਰਿਆਂ ਨੂੰ,
ਸਾਰਿਆਂ ਨੂੰ ਖੜਾਇਆ।
ਹਾਂ, ਸਾਰਿਆਂ ਨੂੰ ਪਿਲਾਇਆ।
ਹੁਣੇ ਦਾ ਦੁੱਧ ਪੀਤਾ ਜੀ।
ਕਿਉਂ
ਦੁੱਧ।
ਮੈਂ ਕਿਹਾ ਸਾਰਾ ਕੁਝ ਹਾਜ਼ਮ ਹੋ ਜਾਣਾ।
ਫੇ ਜੂਸ ਪੀਣਾ ਕਿ ਨਹੀਂ ਆ?
ਮਾਮੀ ਪਿਲਾ,
ਐ ਜਾਇ ਪਲਾਟ ਜੈਸਮੀਨ ਬੁਲਾਓ।
ਤੈਂ ਪੀਣਾ ਨਾ, ਬਸ ਮੈਂ ਪੀ ਲੋ।
ਮੈਂ ਪੀਣਾ।
ਨਹੀਂ ਮੰਮੀ, ਮੈਂ ਨਹੀਂ ਪੀਣਾ।
ਕਹਿ ਦੋ ਅੰਕਲ ਨੂੰ, ਇਹਨਾਂ ਨੂੰ ਪੁੱਛ ਲਿਓ ਕਿ ਉਹਨਾਂ ਨੂੰ ਕਿਆ ਲੈਣਾ।
ਹਾਂ।
ਜੈਸਮੀਨ ਮਾਮਾ ਦੇਖ ਲੈ ਆਪਣੇ ਕਰਕੇ ਹੈ ਨਾ।
ਤੈਂ ਪੀਣਾ?
ਮਾਮੇ ਬੁਲਬੁਲਾ ਲੈਣਾ।
ਬੁਲਬੁਲਾ ਆਊਗਾ, ਲਊਂਗੇ, ਦੇਖਦੇ ਆ, ਟਰਾਈ ਦੇਖਦੇ ਆ, ਕਿੱਥੇ ਆਊਗਾ। ਰਹਿੰਦਾ ਪੁਰਾਣਾ ਹਲੇ ਕਾਫੀ ਹੈ।
ਹਾਂ।
ਹਾਂ, ਮੇਰੀ ਨਿਗਾਹ ਚ ਹੈ, ਦੇਖ ਰਹੇ ਹਾਂ ਮੈਂ ਅੱਜ ਫਿਰ ਦਊਂਗਾ।
Oh, right. That's like my mama ji. Right. ਠੀਕ ਹੈ ਜੀ, ਸਲੈਕਸਾਂ ਵਗੈਰਾ ਬਹੁਤ ਕੁਝ ਇੱਥੇ ਸਮਾਨ ਆਇਆ ਹੋਇਆ ਜੀ। ਲੈ ਲਓ ਜੀ ਆ ਕੇ, ਜਿਹਨੇ ਜਿਹਨੇ ਜਿਹੜਾ ਕੁਝ ਲੈਣਾ, ਠੀਕ ਹੈ। ਮੈਂ ਨਹੀਂ ਉੜਦੀ ਨਾ।
ਮੇਰਾ ਨਹੀਂ ਉੜਦਾ ਅੱਜ।
ਤੁਸੀਂ ਵੀ ਵਿੱਚ ਨੂੰ ਆ ਜਾਓ, ਤੁਸੀਂ ਪਿੱਛੇ ਜਿਹੇ ਖੜ ਗਏ। ਗੋਤੀ ਗੋਤੀ ਇਕੱਠੇ ਹੋ ਜਾਓ। ਮਾਮੇ।
ਮੇਰਾ ਗੋਤੀ ਆ, ਤਾਂ ਕਰਕੇ ਕਹਿੰਦੀ ਆ।
ਭਾਈ ਭਾਈ, ਭੈਣ ਭਾਈ ਆਈ ਹੈ। ਸਹੀ ਹੈ। ਸੰਗਤਰੇ ਦਾ ਨੂਣ ਕਿਹੜਾ? ਮਾਮਾ ਜੀ, ਨੂਣ ਕਿਹੜਾ? ਦੇਖੀ ਲੈ, ਹੱਸੀ ਜਾਓ ਤੁਸੀਂ। ਮਾਸੀ ਨੂੰ ਦੇਖ ਕੇ ਹੱਸੀ ਜਾਓ ਬਸ ਤੁਸੀਂ ਵੀ ਮਾਸੀ ਕੁਛ ਕਹੂਗੀ, ਮਾਸੀ ਕੁਛ ਨਹੀਂ ਕਹਿੰਦੀ, ਮਾਸੀ ਦਾ ਪਿਆਰ ਹੈ ਮੇਰੇ ਨਾਲ ਇੰਨਾ।
ਅੱਜ ਬਹੁਤ ਵਧੀਆ ਸਭਾ ਤੁਹਾਨੂੰ ਮਿਲੀ ਹੈ ਜੀ। ਠੀਕ ਹੈ ਜੀ, ਤੁਹਾਡਾ ਕਿੱਥੇ ਕਿਆ ਚੀਜ਼ ਹੋਈ, ਕਿਆ ਕਦ ਮੇਲ ਹੋਣੇ ਸੀ, ਇਹ ਹੋਏ ਹੈ। ਇਹਨੇ ਐਸੇ ਤੇ ਆਉਣਾ ਤਾਂ ਜਿਹੜਾ ਕਿ ਸਾਡੀ ਭਾਣਜੀ ਦਾ ਬਹੁਤ ਹੀ ਕਦੇ ਤਰਸ ਕਦ ਬਾਹਰ ਤੇ ਆਵੇ, ਕਦ ਸਾਨੂੰ ਮਿਲੇ, ਕਿਰਪਾ ਪੂਰੀ ਹੋਈ ਹੈ।
ਹਾਂ। ਹਾਂ, ਹਰ ਸਭਾ ਨੂੰ ਮਾਸੀ ਦੀ ਵੇਟ ਰਹਿੰਦੀ ਹੈ, ਮਾਸੀ ਆਉਂਗੇ। ਹਾਂ,
ਰਵਿੰਦਰ ਸਾਡਾ ਕਰਮ ਵਾਲਾ ਹੈ। ਜਿਹਦੇ ਸਾਰੇ ਸੁੱਖੀ ਸੱਬੀ ਮੇਲ
ਜਿਹੜੇ ਸਾਡੇ ਰੌਣਕੀ ਪਰਿਵਾਰ ਨਾਲ ਮੇਲ ਹੋਏ ਆ ਇਹਨਾਂ ਦੇ। ਸਹੀ ਆ,
ਸਾਡਾ ਰਿਸ਼ਤਾ ਸਾਨੂੰ ਇੱਕ ਵਧੀਆ ਜਦੋਂ ਹੋਣਾ ਮੇਲ ਜਿੱਥੇ ਮਿਲਣੇ ਉਹਨੇ ਮਿਲਾਤੇ, ਨਾਲੇ ਬੰਦਾ ਕਿਸ ਤਰ੍ਹਾਂ ਉਹ ਸਾਨੂੰ ਪਹਿਲਾਂ ਹੀ ਪਤਾ ਵੀ ਕਿੱਦਾਂ ਹੈ।
ਮੇਲ ਤੇ। ਹਾਂ, ਸਹੀ ਆ
ਐਨ ਸਹੀ ਪੂਰਾ ਹੈ।
ਓਹੋ ਜੀ, ਆਹ ਤਾਂ ਨਹੀਂ ਚਾਹੀਦਾ।
ਇਹ ਕਿਆ ਕਰਨਾ ਸਾਗ ਵਾ?
ਤੁਹਾਨੂੰ ਪਤਾ ਹੈ ਪੁਰਾਣੇ ਜ਼ਮਾਨੇ 'ਚ ਇਹਦੇ ਪਰ ਰੱਖ ਕੇ ਸਾਗ ਚੀਰਦੇ ਹੁੰਦੇ ਸੀਗੇ।
ਸਾਗ ਵਾਲਾ ਏ। ਹਾਂ,
ਮੈਂ ਤੁਹਾਨੂੰ ਦੱਸਦੀ ਕਿਆ ਗੱਲ ਸੀ, ਜਦ ਨਾ ਹੁਣ ਇੰਨੀ ਸੋਝੀ ਨਹੀਂ ਸੀ ਹੁੰਦੀ, ਮੈਂ ਨਾ ਸ਼ੁਭ ਨੂੰ ਚੱਕਲਾ ਵੇਲਣਾ ਬਹੁਤ ਲੈ ਕੇ ਗਈ, ਬਹੁਤ ਲੈ ਕੇ ਗਈ ਹਾਂ ਮੈਂ ਉਹਨੂੰ ਚੱਕਲਾ ਵੇਲਣਾ। ਵੈਸੇ ਦੇਖ ਲਓ ਸਾਰਾ ਕੁਛ ਹੈ ਨਾ ਉਹਦਾ ਹੀ ਹੈ ਸਮਾਨ ਹੈ, ਲੱਕੜੀ ਦਾ ਹੈ ਨਾ।
ਨਹੀਂ ਲੱਕੜ ਦਾ ਹੀ, ਹਾਂ ਵਧੀਆ ਸਮਾਨ ਸਾ।
ਆ ਸੀਸਾ ਦਿਖਾਇਓ। ਨਾਈਸ, ਠੀਕ ਹੈ, ਸੋਹਣੀ ਲੱਗਦੀ ਆ।
ਆਪਣੀਆਂ ਸਿਫਤਾਂ ਆਪੇ।
ਤੇ ਤੁਸੀਂ ਤਾਂ ਕਰਦੇ ਨਹੀਂ ਹੈਗੇ, ਮੈਂ ਹੁਣ ਆਪੇ ਕਰਦਾ।
ਨਹੀਂ ਠੀਕ ਆ, ਸੋਹਣੀ ਲੱਗਦੀ ਆ।
ਜੇ ਕਹਿ ਦੂੰ ਤਾਂ ਕਿਆ ਹੋ ਜੂਗਾ?
ਮੈਂ ਕਿਹਾ ਤਾਂ ਹੈਗਾ ਵੀ ਸੋਹਣੀ ਲੱਗਦੀ ਆ।
ਚਿਮਟੇ ਕਿਆ ਰੇਟ ਆ? ਬੜਾ ਚਿਮਟਾ ਨਹੀਂ ਹੈਗਾ ਨਾ, ਛੋਟੇ ਹੀ ਆ।
ਹੁਣ ਰੱਖੂਗੇ ਕਿੱਥੇ ਤੂੰ ਲੈ ਕੇ ਲੈ ਲੈ।
ਇਹ ਵੀ ਛੋਟਾ ਜਿਹਾ ਹੀ ਆ।
ਪਾਪਾ ਜੀ ਲੈ ਲੈ।
ਇਹ ਕਿੰਨੇ ਦਾ?
ਹਾਂ,
ਵੀਡੀਓ ਬਣਦੀ ਆਏ ਕਹਿੰਦੇ।
ਆਹ ਲੈ ਕੇ ਜਾਣਾ ਇਹਦੇ ਘਰ ਨੂੰ ਚਾਬੀਆਂ ਟੰਗਣ ਨੂੰ।
ਕਿਆ?
ਲੈ ਲਾ।
ਲੈਣਾ? ਕਿੰਨੇ ਦਾ? ਲੈ ਲੈਂਦੇ ਆਹ। ਬੱਲੇ ਤੇਰੇ।
ਇਹ ਕਿੰਨੇ ਦਾ?
ਰੋਪੜ ਤਾਂ ਇਹਦੇ ਨਾਲ ਵੀ ਘੱਟ ਮਿਲਦੇ ਆ। ਮੈਨੂੰ ਵੀ ਹੁਣ ਦੀਦੀ ਵਾਲੀ ਹਵਾ ਆ ਗਈ।
ਅੰਕਲ ਵੀਰੇ।
ਹਾਂ।
ਬਲ ਬਲ ਕਿੰਨੇ ਦੀ ਆ?
ਬਲ ਬਲ।
150। 150, 500 ਰੁਪਏ।
ਕੋਈ ਗੱਲ ਰਹਿਣ ਦੇ, ਮੈਂ ਗਿਰ ਜਾਣਾ।
ਨਹੀਂ ਨਹੀਂ ਮਾਮੀ, ਚਲੋ ਅਸੀਂ ਤਾਂ ਉਹ ਖੜ ਕੇ ਦੇਖਣ ਨੂੰ, ਸਾਡੇ ਕੋਲ ਹੈਗਾ ਸਾਰਾ ਸਮਾਨ। ਮੈਂ ਦੇਖ ਲਈਏ ਥੋੜੀ ਜਿਹੀ ਨੌਲੇਜ ਵੱਧਦੀ ਹੈ ਸਮਾਨ। ਆਹ ਲਾਈਟ ਦਾ ਕੀ ਪ੍ਰਾਈਸ ਹੈ?
ਹਾਂ, ਜੋ
250 ਰੁਪਏ ਦੀ। ਚਲੋ ਜੀ ਫਿਰ।
ਜਾਊਂਗਾ ਹੁਣ, ਇਹ ਤੋਂ ਬਾਅਦ ਜਾਊਂਗਾ।
ਮੈਂ ਵੀ ਆਹ ਬੁੰਗਲਾ ਲੈਣਾ ਏ। ਮੈਂ ਵੀ ਲੈਣਾ ਏ। ਲੈ ਲਓ ਤੁਸੀਂ ਦੋਨੇ ਜਣੇ। ਮਾਸੀ ਕਹਿੰਦੀ ਤਾਂ ਲੈਣਾ। ਮਜ਼ਾਕ ਕਰਦੀ ਆ ਮੈਂ।
ਨਾ ਲੈਣਾ ਲੈ ਲਾ।
ਨਹੀਂ ਨਹੀਂ, ਅੱਜ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣੀ ਹੈ ਮੈਂ।
ਕਿੱਧਰ ਆਇਆ ਮੰਮੀ ਜੀ?
ਹਾਂ, ਆਹ ਚੀਜ਼ ਵਧੀਆ। ਅੱਛਾ ਲੈ, ਨਿਆਣੇ ਵਾਲੇ ਖਿਡੌਣਿਆਂ ਕੋਲੇ ਆ ਗਈ ਫੇਰ। ਮੈਂ ਤਾਂ ਕਿਹਾ ਫਲਾਵਰਾਂ ਫੁੱਲਾਂ ਫਾਲਾਂ ਕੋਲ ਨੂੰ ਚੱਲੀ ਆ ਮੈਂ ਕਿਹਾ ਸ਼ਾਇਦ।
ਲੈ। ਆ ਦੇਖੋ ਕਿੰਨੀ ਸੋਹਣੀ ਹੈ ਚੀਜ਼।
ਹਾਂ, ਵਧੀਆ।
ਠੀਕ ਹੈ ਨਾ?
ਠੀਕ ਆ।
ਸਿਰ ਪਰ ਤੇ ਚੁੰਨੀ ਗਿਰੀ ਜਾਂਦੀ।
ਉਹ ਖਰਾਬ ਨਾ ਕਰਦੀ, ਹੌਲੀ ਸਿੱਟ।
ਭਾਜੀ ਲੋ ਲੋ, ਗਲਤੀ ਹੈ, ਗਲਤੀ ਹੈ ਮੇਰੀ। ਨਹੀਂ ਕੋਈ ਨੀ। ਵੈਸੇ ਉਹ ਸ਼ਹੀਦੀ ਦਿਨ ਦੇਖੋ ਅਸੀਂ ਏਦਾਂ ਫਿਰੀ ਜਾਂਦੇ ਹਾਂ, ਸਿਰ ਢੱਕਣਾ ਚਾਹੀਦਾ, ਕਿਤੇ ਨਾ ਕਿਤੇ ਚੁੰਨੀ ਗਿਰੀ ਹੋ ਜਾਂਦੀ ਹੈ, ਠੀਕ ਹੈ।
ਅੱਛਾ, ਹੁਣ ਪਤਾ ਲੱਗਿਆ ਤੁਹਾਨੂੰ।
ਆ ਦੇਖੋ ਫੁੱਲ ਕਿੰਨੇ ਸੋਹਣੇ ਆ, ਦੇਖੇ।
ਆਹ ਚੀਜ਼ਾਂ ਵਧੀਆ, ਹਾਂ ਬਿਲਕੁਲ।
ਲੈਣੇ ਆ ਘਰ ਨੂੰ।
ਨਹੀਂ, ਆਹ ਤਾਂ ਬਾਈ ਨੇ ਬਹੁਤ ਵਧੀਆ ਸਜਾਵਟ ਕਰੀ ਵੀ।
ਇੱਕ ਕਰ ਆਪਣੇ ਭਲਾ ਸੋਫੇ ਵਾਲੇ ਕਮਰੇ 'ਚ ਹੈ ਨਹੀਂ।
ਹੂੰ।
ਸੋਫੇ ਵਾਲੇ ਕਮਰੇ 'ਚ ਹੈ ਨਹੀਂ, ਦੇਖ ਲਓ ਜੇ ਰੇਟ ਬਣਦਾ।
ਹੁਣ ਲੈ ਕੇ ਕਿੱਦਾਂ ਜਾਉਂਗੇ ਘਰ ਨੂੰ ਇਹਨੂੰ? ਜੇ ਲੈਣੇ ਲੈ ਲਾ, ਲੈ ਲਾ। ਮੈਂ ਕਹਿੰਦਾ ਫੇਰ ਉੱਥੇ ਤਾਂ ਫਿਰ ਇਹੋ ਜਿਹਾ ਗੁਲਦਸਤਾ ਜਿਹਾ ਚਾਹੀਦਾ।
ਚਲਾਈ ਕਰ ਲੈ। ਨਹੀਂ ਫਿਰ ਹੈਗਾ ਨਾ।
ਕਿ ਟੇਬਲ ਪਰ
ਕਿੰਨੇ ਉਹ ਭਾਜੀ, ਕਿਆ ਰੇਟ ਆ ਵੀਰ?
ਟੇਬਲ ਪਰ ਛੋਟਾ ਤਾਂ ਰੱਖਿਆ ਵਾ ਗੁਰਨੂਰ ਨੇ ਹੀ ਨਹੀਂ ਛੱਡੇ ਕਰਨਾ, ਉਹਨੇ ਜਦੇ ਸੱਟਦੇ ਕਰਨਾ ਥੱਲੇ।
ਮੈਂ ਸਾਈਡ ਤੇ ਕਹਿੰਦੀ ਸੀਗੀ ਜੀ।
ਹਾਂ, ਸਾਈਡ ਪਰ ਆਹ ਗੁਲਦਸਤਾ ਬੜਾ ਚਾਹੀਦਾ, ਫੇਰ ਵਧੀਆ ਲੱਗਣਾ।
ਆ ਦੇਖੋ ਲੈ।
ਇਹਨਾਂ ਨੂੰ ਰੱਖੂੰਗੀ ਕਿੱਥੇ?
ਨਹੀਂ, ਗੱਲ ਤਾਂ ਫਿਰ ਮੈਂ ਵੀ ਉਹੀ ਕਹਿੰਦੀ ਨਾ ਵੀ ਨੂਰ ਦੇ ਹੱਥ ਪੈ ਗਈ ਚੀਜ਼ ਖਰਾਬ।
ਹਾਂ, ਟੇਬਲ ਪਰ ਨੂਰ ਨੇ ਨਹੀਂ ਛੱਡਣੇ ਇਹ। ਉਹ ਗੁਲਦਸਤੇ ਦਾ ਖੂੰਜਿਆਂ 'ਚ ਤਾਂ ਇਹ ਥੱਲੇ ਦਿਖਣੇ ਹੀ ਨਹੀਂ ਸੋਫਿਆਂ ਕੋਲ।
ਖੂੰਜਿਆਂ 'ਚ ਇਹ ਇੰਨੇ ਛੋਟੇ ਜਾਣੇ ਨਹੀਂ ਹੈਗੇ। ਸਹੀ ਆ।
ਉੱਥੇ ਦਾ ਗੁਲਦਸਤਾ ਬੜਾ ਹੀ ਦਿਖਣਾ।
ਚਲੋ ਫਿਰ ਆਜੋ, ਅੱਗੇ ਦੇਖ ਲੈਂਦੇ ਆ।
ਉਦਾਂ ਬਾਈ ਦੀ ਚੀਜ਼ ਬਹੁਤ ਵਧੀਆ ਇਹ ਵੈਸੇ ਲੱਗੀ ਮੈਨੂੰ।
ਵਧੀਆ ਰੱਖੀ ਵੀ ਹੈ ਦੇਖ। ਜੇ ਇਹੀ ਚੀਜ਼ ਜੀ ਓਰੀਜਨਲ ਹੁੰਦੀ, ਕਿੰਨੀ ਵਧੀਆ ਹੋਣੀ ਸੀ ਹੋਰ ਵੀ, ਹਨਾ?
ਸਾਰੀ। ਹਾਂ, ਬਿਲਕੁਲ ਬਿਲਕੁਲ।
ਆਜੋ ਚੱਲੀਏ ਫਿਰ ਅੱਗੇ ਨੂੰ।
ਆ ਦੇ ਆ ਵੀ ਬਾਈ ਨੇ ਵਧੀਆ।
ਚਲੋ ਚਲੋ। ਦੇਖੋ, ਆ ਵੀ ਰੱਖੇ ਹੋਏ ਆ। ਅੱਗੇ ਦੇਖੋ ਤੁਸੀਂ, ਤੁਹਾਡਾ ਸਮਾਨ ਕਹੀਆਂ ਕੁਹੀਆਂ ਦਾ ਉਹ ਲੈਣਾ ਤੁਸੀਂ ਦੇਖ ਲਓ। ਆ ਦਾਤ ਵੀ ਪਿਆ ਉਰੇ।
ਉਹ ਸਾਈਡ ਕਰ ਦਿਓ ਯਾਰ ਇਹਨਾਂ ਨੂੰ ਮਾੜਾ ਜਿਹਾ।
ਛੋਟੀ ਕੜਾਹੀ ਕਿਆ ਰੇਟ ਆ? ਖਾਸਾ ਰੇਟ ਹਾਈ ਕਰਿਆ ਵਾ।
ਕਿੰਨੇ ਦੀ ਆ?
ਆ ਕੜਛੀ 150, 120। ਆਇਓ।
ਦੇ ਜੋ ਕਮ ਦੇ ਦੋ ਕੁਛ।
ਆ ਗਏ ਜੀ ਸਭਾ ਤੋਂ ਤੇ ਇੱਧਰ ਜੱਪੀ ਕਹਿ ਰਿਹਾ ਵੀ ਜੀਜੂ ਨੂੰ ਥੋੜਾ ਜਿਹਾ ਖੜਾਈਏ ਪੱਟ, ਇੱਧਰ ਪੇਟ ਫੁੱਲ ਕੰਮ ਦੂਜਾ। ਮਾਸੀ ਵੀ ਸਾਡੀ ਪਹੁੰਚ ਗਈ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਨੇ
ਲੋ ਜੀ, ਗਰਮਾ ਗਰਮ ਜਲੇਬੀ, ਗਰਮਾ ਗਰਮ ਟਿੱਕੀ, ਇੱਕ ਹੱਥ ਜਲੇਬੀ, ਇੱਕ ਹੱਥ ਟਿੱਕੀ।
ਹੁਣ ਇਹ ਵੀ ਖਾਣੀਆਂ ਪੈਣੀਆਂ। ਹੁਣ ਇਹ ਵੀ
ਬੜਾ ਸਵਾਦ ਆਉਣਾ ਮਿੱਠਾ ਨਮਕੀਨ ਖਾ ਕੇ।
ਹੁਣ ਦੱਸੋ।
ਵੈਸੇ ਤਾਂ ਮਾਸੀ ਪ੍ਰਸ਼ਾਦਾ ਵੀ ਵੈਸੇ ਤਾਂ ਪੂਰਾ ਛਕ ਲਿਆ ਤਾਂ ਉੱਪਰ ਤੇ ਜੈਸਮੀਨ ਨੂੰ ਦੇਖਿਆ ਦੇਖਾ ਗਿਆ ਕੜੀ ਚੌਲ ਦਾ ਲੰਗਰ,
ਬਣਨੀ ਹੈ ਵੀਡੀਓ।
ਕੋਈ ਨਹੀਂ ਕੋਈ
ਉਹ ਵੀ ਫੇਰ ਪਵਾ ਲਿਆ ਤਾਂ ਜੀ।
ਚਲ ਆ ਜਲੇਬੀ ਤਾਂ ਖਾ ਕੇ ਦੇਖ ਲਾ ਫਿਰ।
ਆ ਪਹਿਲਾਂ ਦੀ ਗੱਲ ਤਾਂ ਸੁਣ ਲਓ ਵੀ। ਹਾਂਜੀ, ਫੇਰ ਕੜੀ ਚੌਲ ਦਾ ਲੰਗਰ ਦਿਖ ਗਿਆ ਫੇਰ ਜੀ।
ਉੱਥੇ ਦੇ ਕੜੀ ਚੌਲ ਵੀ ਪਵਾ ਲਏ ਜੀ ਨੇ, ਫੇਰ ਖਾ ਹੋਏ ਨਹੀਂ, ਉਹ ਮੇਰੇ ਮੂਹਰੇ ਰੱਖਤੇ।
ਫੇਰ ਦੁਬਾਰਾ ਖਾ ਲਿਆ। ਇਹ ਤਾਂ ਉਹੀ ਕੰਮ ਹੋਇਆ ਜਿਵੇਂ ਮੇਰੇ ਤੋਂ ਚੀਜ਼ ਅੜ ਜਾਂਦੀ ਹੈ, ਮੈਂ ਚਾਚੇ ਮੂਹਰੇ ਕਰ ਦਿੰਦੀ।
ਹਾਂਜੀ।
ਸਾਨੂੰ ਕਿੰਨਾ ਬੜਾ ਸਹਾਰਾ।
ਕਹਿੰਦੇ ਜਸਮੀਨ ਨੇ ਕੜੀ ਚਾਵਲ ਪਵਾ ਲਏ, ਉਹ ਖਾ ਨਹੀਂ ਹੋਏ, ਪਰ ਬਾਅਦ ਚ ਰੁਪਿੰਦਰ ਨੂੰ ਸੂਲੀ ਚੜਨਾ ਪਿਆ।
ਹਾਂ। ਯਾ
ਦੇਖ ਲਓ ਕਿੰਨਾ ਬੜਾ ਦੁੱਖ ਸਹਿਣਾ ਪਿਆ ਤੁਹਾਡੇ ਜਵਾਈ ਨੂੰ।
ਅੱਛਾ, ਐਂ ਦੱਸੋ ਹੁਣ ਵੀ ਤੁਹਾਨੂੰ
ਕੋਈ ਗੱਲ ਨਹੀਂ।
ਨਹੀਂ, ਤੁਸੀਂ ਮਿੱਠਾ ਖਾਣਾ ਨਮਕੀਨ
ਦੁੱਧ ਲਿਆਵਾਂ ਸਾਰਿਆਂ ਨੂੰ?
ਹਲੇ ਲੁਕ ਜੋ ਨਾਨੀ।
ਨਮਕੀਨ ਟਿੱਕੀ।
ਨਹੀਂ ਬਈ, ਹੁਣ ਨਹੀਂ ਕੁਝ ਵੀ ਖਾਣਾ ਵੈਸੇ ਤਾਂ।
ਆ ਗਿਆ।
ਦੇਖ, ਹੁਣ ਸਾਰੇ ਨਿਆਣੇ ਉਡਾਉਂਦੇ ਆ, ਇਹਨੇ ਆਪਣਾ ਖੋ ਦੇਣਾ।
ਯਮੀ ਨਹੀਂ, ਤੂੰ ਖਾ ਲੈ, ਤੂੰ ਖਾ ਲੈ। Thank you.
ਮਾਲਿਆ ਦਾ ਖਾ ਲਓ।
ਮਾਰਾ ਜਾ, ਮਾਰਾ ਜਾ, ਲੈ ਲੈ ਮਾਰਾ ਜਾ।
ਭਾਜੀ ਦਾ ਲੋ।
ਆ ਦੇਖ ਲੈ, ਤੂੰ ਮਰਾ ਜਾ ਕਿ ਹਮੇ ਮਰਾ ਜਾ ਖਾ ਲਿਆ। ਆ ਦੇਖ ਮੇਰਾ ਗਲਾਸ ਹਲੇ ਦੇਖ ਲੈ, ਹਲੇ ਤੱਕ ਥੱਲੇ ਪਾਣੀ ਦਾ ਪਿਆ ਭਰਿਆ ਵਾ।
ਪਾਣੀ ਦਾ ਗੋਲੀ ਲੱਗਦੀ ਵੀ ਵਧੀਆ ਸੀ।
ਜੱਪੀ, ਇੱਕ ਗੱਲ ਕਾ ਮੈਨੂੰ ਬਹੁਤ ਖੁਸ਼ੀ ਹੋਈ ਇਸ ਚੀਜ਼ 'ਚ, ਬਹੁਤ ਐਡੀਕੇਟ ਤੈਨੂੰ ਸਭ ਨੂੰ ਚੀਜ਼ ਸ਼ੇਅਰ ਕਰਕੇ ਖਾਣ ਦੀ। ਬਹੁਤ ਵਧੀਆ ਗੱਲ ਆ ਇਹ।
Thank you.
Very good, that's like my bro.
Thank you very much. Thank you very much.
ਉਧਰ ਪਿੱਛੇ ਮਾਸੜ ਜੀ ਵੀ ਤੇਰੇ ਇਹ ਗੱਲ ਦੇਖ ਕੇ ਖੁਸ਼ ਹੋ ਰਹੇ, ਦੇਖ ਮਨ ਮਨ ਵੀ ਵਧੀਆ ਗੱਲ ਆ। ਦੇਖ ਉਧਰ।
Thank you, thank you.
ਹਾਂ, ਇਹ ਚੀਜ਼ ਸਭ 'ਚ ਹੋਣੀ ਚਾਹੀਦੀ ਆ। ਖਾ ਲਾ, ਖਾ ਲਾ। ਆਏ ਹਾਏ, ਜਲੇਬੀ।
ਇਹ ਲਓ ਜੀ।
ਹਾਏ ਹਾਏ। ਪਹਿਲਾਂ ਦੂਸਰੇ ਜਵਾਈ ਨੂੰ ਪੁੱਛਦੇ ਤੇ ਹੁਣ ਆਹ ਜਵਾਈ ਨੂੰ ਪੁੱਛ ਲਵਾਂ।
ਬੀਬੀ, ਜਲੇਬੀ ਤਾਂ ਲੈ ਲੈ।
ਨਾ, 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 ਨਾ।
ਅਸੀਂ ਖਾਂਦੇ ਬਹਿ ਕੇ।
ਪਾਪਾ, ਤੁਸੀਂ ਵੀ ਰਹਿ ਜਾਓ ਰਾਤ। ਕੱਲ ਨੂੰ ਕੋਈ ਕੰਮ ਹੈ? ਅੱਛਾ, ਚੱਲ ਕੋਈ ਗੱਲ ਨਹੀਂ।
ਸਭ ਕੁਝ ਛਕਿਆ ਹੋਇਆ ਨਾ, ਓਕੇ ਦੀ ਰਿਪੋਰਟ ਆ।
ਆ ਦੇਖੀ, ਮੈਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ। ਮਾਮੇ, ਮੈਂ ਤਾਂ ਰਹਿ ਗਈ।
ਅਜੇ ਕਿੱਥੇ ਵੀ ਗਏ ਸੀ, ਕਿੱਦਾਂ ਮਾਰ ਲਿਆ।
ਕਿਆ ਲੈਣਾ ਆਪਾਂ?
ਮੈਨੂੰ ਨਹੀਂ ਚਲਾਉਣਾ ਆਉਂਦਾ, ਪਾਪਾ ਨੂੰ ਚਲਾਉਣਾ ਆਉਂਦਾ।
ਲੈਟ ਦੇ ਅੰਦਰ ਕਿੱਥੇ ਆ?
ਖਾਓ, ਖਾਓ। ਚਲੋ ਜੀ, ਫਿਰ ਠੀਕ ਆ, ਅਸੀਂ ਹੁਣ ਘਰ ਪਹੁੰਚ ਗਏ ਸੀਗੇ। ਨਹੀਂ, ਨਹੀਂ, thank you. ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਓਕੇ, ਫਿਰ ਬਾਏ ਬਾਏ।